ਖਾਲਾ ਖਾਲਾ।
ਕੀ ਪਤਾ ਰੇਜ਼ਰ ਹੋਵੇ।
ਆ ਤੋਤਾ ਦਾ ਜਾਗਦਾ ਜਾਗਦੀ ਆ, ਨੇਚਰ ਦਾ ਨੱਕ ਕਿੱਡਾ, ਨੇਚਰ ਦਾ ਨੱਕ ਕਿੱਡਾ, ਨੇਚਰ ਦਾ ਨੱਕ ਕਿੱਡਾ।
ਅਰੇ ਆਓ ਕਹਿੰਦੀ ਕੀ ਰੇਜਰ ਹੋ ਗਿਆ। ਐ ਕੀ ਰੇਜਰ ਪਾਉਣ ਉਹ ਟਹਿ ਰਹੀ ਹੈ ਗੱਲਾਂ ਤਾਂ।
ਰੇਜਰ ਆ ਦੇਖ, ਆ ਨੱਕ।
ਕਹਿੰਦੀ ਕੀ ਪਤਾ ਕੀ ਰੇਜਰ ਹੋ ਗਏ।
ਉਹ ਰੇਜਰ ਮੰਗੂਗੀ, ਰੇਜਰ ਮਸਾ ਤੇ
ਮਹਿੰਗਾ ਲਿਆਉਣੇ ਦਾਲ ਚ ਪਾਉਣ ਨੂੰ ਇੰਨੀ ਆ।
ਉਹੀ ਤਾਂ ਗੱਲ ਆ, ਕੀ ਹੁੰਦਾ razor ਮੁੜ ਕੇ ਕਹਿੰਦੀ ਕੀ ਤਾਂ ਰੇਜਰ ਹੋਵੇ ਹੈ।
Stop, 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 change the topic.
ਅੱਜ ਮੌਸਮ ਹੋ ਗਿਆ ਖਰਾਬ
Change the topic.
ਹਾਂ, ਉਹੀ ਤਾਂ ਗੱਲ ਆ।
ਤੇ ਲਾਈਟ ਵਗ ਗਈ।
ਬਾਹਰ ਹਵਾ ਟਾਈਮ ਹੋ ਜੂਗਾ।
ਹੂੰ।
ਐਂ ਵੀ ਇਨਵਰਟਰ ਸੀਟੀ ਮਾਰ ਜੂਗਾ। ਹਵਾ ਠੰਡੀ ਚੱਲ ਰਹੀ ਹੈ ਵੀ ਚਲੋ ਬਾਹਰ ਬਹਿ ਜਾਂਦੇ ਆ।
ਹੋਰ ਬਾਹਰ
ਪੁੱਛ ਦੇਖ ਲੈ ਲਾਈਟ ਭਾਈ ਦਾ ਮੈਸੇਜ ਲਾਈਟ ਦਾ।
ਹੂੰ, ਤਾਂ ਮਰਜ਼ੀ ਨਾਲ ਚੱਲਣੇ ਹੁਣ ਤਾਂ।
ਮੰਮੀ ਦੇ ਟੈਂਕੀ ਦੀ ਡਿਊਟੀ ਹੈ।
ਹੋਰ ਮੇਰੇ ਟੈਂਕੀ ਡਿਊਟੀ ਹੈ।
ਉਹੀ ਤਾਂ ਗੱਲ ਆ, ਮਰਜ਼ੀ ਨਾਲ ਚੱਲਣੇ।
ਮੈਂ
ਆ ਮੰਜੀ ਡਾ ਲਓ ਡੈਡੀ।
ਹੂੰ, ਬਸ ਅੰਦਰ ਬੈਠੇ।
ਮੈਂ ਟੈਂਕੀ ਬਾਹਰ ਮੈਂ ਕਾਦੀ ਕਹਿੰਦੀ ਰੋਟੀ ਪਕਾਉਣ ਲੱਗੀ ਜਦੋਂ ਉਦੋਂ ਕਿਹਾ ਸੀ ਬਈ ਟੈਂਕੀ ਮੋਟਰ।
ਉਹਦੀ ਕਹਿ ਦਿੰਦੇ ਤੁਹਾਡੇ ਤਾਂ ਟੰਡੂਰੇ ਵੱਖਰੇ ਹੋਣੇ।
ਜਿੰਨਾ ਨਜ਼ਾਰਾ ਬਾਹਰੇ ਆ, ਅੰਦਰ ਕਿੱਥੇ ਆ?
ਹੋਰ
ਬਾਹਰ ਲੈ, ਬਾਹਰ ਵਰਗੀ ਤਰ੍ਹਾਂ ਨਹੀਂ।
ਏਸੀਆਂ ਊਸੀਆਂ ਦੀ ਕੋਈ ਉਹ ਨਹੀਂ ਹੈਗੀ।
ਮੈਂ ਕਹਿ ਰਹੀ ਸੀ ਬਈ ਮੈਂ ਮੋਟਰ ਚਲਾ ਦੋ, ਮੋਟਰ ਤਾਂ ਸੁਣੀ ਨਹੀਂ ਕਿਸੇ ਨੇ ਮੇਰੀ।
ਮੈਨੂੰ ਤਾਂ ਜਦੋਂ ਸੁਣੀ ਮੈਂ ਤਾਂ ਆਈ।
ਤੂੰ ਤਾਂ ਆਈ ਉਹਦੀ ਲੜ ਵੱਜ ਗਈ।
ਹੋਰ ਬਸ ਉੱਚ ਦੱਬ ਕੇ ਗਈ।
ਮੈਂ ਕਿਹਾ ਭਾਈ ਮੌਸਮ ਖਰਾਬ ਹੈ, ਦੋ ਵਾਰ ਤਾਂ ਭਾਜੀ ਨੂੰ ਕਹਤੇ ਮੈਂ ਵੀ ਮੌਸਮ ਖਰਾਬ ਹੈ, ਮੋਟਰ ਚਲਾ ਦੋ ਜਾਂ ਨਹਾ ਲੈ ਨਹਾਉਣਾ ਤਾਂ।
ਇੱਧਰ ਹਵਾ ਚ ਕਰ ਲਓ ਡੈਡੀ, ਉਧਰ ਮੱਛਰ ਆ, ਇੱਥੇ ਕਰ ਲਓ ਜਾਂ ਉਹ ਲਾ ਕੇ ਬੈਠ ਗਏ।
ਹੋਰ ਇੱਧਰ ਵਿਹੜੇ 'ਚ ਲਿਆਓ
ਹੱਥ ਬੰਨ ਕੇ ਇਧਰ ਬਾਹਰ ਆ ਜੀ।
ਇੱਧਰ ਕਰੋ, ਇੱਧਰ ਹਵਾ ਆਊਗੀ।
ਮੇਰਾ ਗੋਡਾ ਨਾ ਭੰਨ ਮੇਰੇ।
ਮੈਨੂੰ ਬਾਹਰ ਲਿਆਉਣਾ ਪੱਖਾ ਬੰਦ ਕਰ ਦੇ ਹੂੰ ਵੱਡੇ ਬਾਹਰ।
ਹਜੇ ਤਾਂ
ਬਾਪੂ ਨੂੰ।
ਪਾਪਾ, ਡੈਡੀ, ਤੁਹਾਡਾ ਏਸੀ
ਹਾਂ ਹਾਂ, ਹੂੰ, ਐ ਸਾਡਾ ਇਸ ਥੱਲੇ ਪਿਆ।
ਲਿਆਓ ਉਹਨੂੰ।
ਮੇਰੀ ਭੂਆ ਬਲਜਿੰਦਰ ਮਸਾਜ ਉੱਠੀ, ਉਹ ਕਹਿੰਦੀ ਆ ਪਰਮਜੀਤ, ਕਹਿੰਦੀ ਮਾਸੀ ਦੇ ਗੋਡੇ ਦੁਖਦੇ ਨੇ।
ਹਾਂ ਹਾਂ, ਉਹਦਾ ਖਰਾਬ, ਉਹਦਾ ਖਰਾਬ ਹੋ ਗਿਆ ਬਈ।
ਮੈਂ ਮਾਸੀ ਦੇ ਤਾਂ ਕੰਨ ਦੁਖਦੇ ਨੇ ਗੋਡੇ ਦੇ ਤਾਂ।
ਕਿਹਦੇ?
ਕਈ ਵਾਰ ਉਹੀ ਗੱਡੀ ਦਾ ਗੇਅਰ ਅੜ ਜਾਂਦਾ।
ਬਲਜਿੰਦਰ ਦੇ ਆ।
ਕੌਣ ਕਹਿੰਦਾ?
ਉਹ ਕਹਿੰਦੀ ਪਰਮਜੀਤ ਰਿਸ਼ਤੇ ਦੇ ਘਰ ਆਈ ਕੁੜੀ, ਕਹਿੰਦੀ ਮਾਮੀ ਮਾਸੀ ਦੇ ਵੀ ਗੋਡੇ ਦੁਖਦੇ ਨੇ।
ਹਾਂ
ਮੈਂ ਕਿਹਾ ਨਾ, ਮਾਸੀ ਦੇ ਤਾਂ ਕੰਨ ਦੁਖਦੇ ਨੇ ਇਹਦੇ ਤਾਂ।
ਨਾ
ਹਾਂ,
ਚਾਟੀ
ਕਹਿੰਦੀ ਮਸਾਂ ਜੀ ਉੱਠੀ ਆ, ਉੱਠੀ ਕੀ, ਮੈਂ ਤਾਂ ਆਪ ਡਿੱਗ ਪਈ ਉੱਠਦੀ ਉੱਠਦੀ।
ਲੈ ਹਾਂ।
ਗੁੱਦਨੀ ਦੇ।
ਹਰਪ੍ਰੀਤ ਦੇ ਬਾਂਹ ਫੜੀ ਮੈਂ।
ਕਈ ਵਾਰੀ ਉਹੀ ਹੋ ਜਾਂਦਾ ਕਿਤੇ।
ਜ਼ਿਆਦੇ ਖਾ ਲਿਆ।
ਉਹ ਕੁਛ ਗੁੱਦ ਜੀ ਤੀ,
ਹਾਂ ਹੈ ਬਈ।
ਕਾਨ ਗੁੱਦ ਜੀ ਦੀ ਇੱਕ ਬੁੜੀ ਜੀ ਮੇਰੇ ਮੂਹਰ ਦੀ
ਗੁੱਦ ਜੀ ਤੇ ਉਹ ਗੁੱਦ ਜੀ ਦੇ ਵਿੱਚੇ
ਆਹੋ, ਦੁੱਧ
ਲੰਘਣ ਲੱਗੀ ਜੱਦ ਕੇ ਉਹ
ਗੜੀ ਜਾਂਦਾ ਫਿਰ।
ਗੁਰੂ ਘਰਾਂ ਚ ਹੁੰਦੀ ਹੈ ਗੁੱਦ ਜੀ।
ਛੇਡਾ ਮਾਰ ਗਈ ਅਰਦਾਸ ਵੇਲੇ।
ਹਾਂ, ਸਪੰਜ ਜੀ।
ਜ਼ਿਆਦੇ ਪੋਲੀ ਜਿਹੀ ਹੁੰਦੀ ਆ।
ਇੱਕ ਬੁੜਾ ਉਹਦੇ ਮਖਾ
ਹੂੰ।
ਹੋਰ
ਐ ਬਹਿ ਗਿਆ, ਜੋ ਬੈਠਣ ਲੱਗਿਆ ਉਹਦਾ ਥੱਲੇ ਪਿਚਕ ਗਿਆ, ਗੈਲੇ ਵਗ ਗਿਆ।
ਉਹ
ਉਹ ਸਾਡੇ ਲਈ ਬੈਠਾ ਸੀ ਬੰਦਾ ਇੱਕ, ਭਾਰੀ ਜਾਂਦੀ ਭਾਰੀ ਜਾਂਦੀ ਹੈ।
ਉਹਨੇ ਜ਼ਿਆਦਾ ਬੋਲੇ ਫਿਰ ਵੀ ਹੁਣ ਧਰੀ ਲਿਆ ਕੇ ਉਹ।
ਬਾਈ ਜਿਵੇਂ ਹੁਣ ਆਪਣੇ ਬੈਡਾਂ ਵਾਲੇ ਗੱਦੇ ਹੁੰਦੇ ਨੇ, ਕਈ ਜਮੀ ਪੋਲੇ ਹੁੰਦੇ ਨੇ, ਕਈ
ਹਾਂ,
ਨਾ ਹਾਂ, ਨਾ ਮੈਂ ਕਿਹਾ ਹੁਣੇ ਧਰੀ ਲਿਆ ਕੇ ਮੈਨੂੰ ਤਾਂ ਉਹ
ਕਰੜੇ ਹੁੰਦੇ ਨੇ, ਇਹ ਵੀ ਫ਼ਰਕ ਹੁੰਦਾ।
ਪਤਾ ਨਹੀਂ ਉਹ ਲਈ ਜਾਂਦੇ ਉਹ।
ਹੁਣੇ ਵਿਛਾਈ ਉਹਨੇ ਉਹ।
ਉਹ ਤਾਂ ਹੀ ਉਹ ਤਾਂ ਬੈਠੇ ਦਾ ਜਿਵੇਂ ਆਉਂ ਸੁਤੇ ਪਤਾ ਸਰੀਰ ਜਿਹਾ ਥੱਲੇ ਸੜਦਾ ਹੁੰਦਾ ਕਰਦੇ ਨੇ, ਉਹਦਾ ਐਂ ਪੈਰ ਤਾਂ ਚੱਕੀ ਇੱਧਰ ਨੂੰ
ਕਹਿ ਕਈ ਵਾਰ ਰੁੜ ਜਾਂਦਾ ਅਗਲਾ।
ਮੇਰੇ ਵੀ ਇਹੀ ਹੋ ਗਏ ਤੇ
ਜੰਪ ਕਰ ਆਪਣੇ।
ਫੇਰ ਗੈਰ ਹੱਥ ਲਾ ਕੇ ਗੁਜ਼ਰਦੀ ਉਹਦੇ।
ਮਗਰ ਅਮਰੀਕਾ ਦੇ ਘਰੇ ਬੈਠੀ ਉਹਦੇ ਉਹ ਤੀ ਕੁਛ ਮਗਰ ਨੀਮਾ ਚ ਉਧਰ ਮੈਂ ਤਾਂ ਉੱਠੀ ਨਹੀਂ ਗਿਆ ਹੈਗਾ ਨੀਮਾ ਚ ਪਿਛਲੇ ਪਾਸੇ।
ਹਾਂ ਹਾਂ।
ਸ਼ੁਕਰ ਕਰ ਵਧੀਆ ਡਿੱਗੀ ਨਹੀਂ ਤਾਂ ਭਾਈ।
ਦੁੱਖ ਤਾਂ ਪਈ ਵੱਜ ਗਈ।
ਪਹਿਲਾਂ ਲੋਕ ਦੇਖ ਲਓ ਬਾਹਰ ਪੈਂਦੇ ਬਹਿੰਦੇ ਹਨਾ।
ਪਹਿਲਾਂ ਕੋਠਿਆਂ ਤੇ ਪੈਂਦੇ ਬਈ, ਕੋਠਿਆਂ ਤੇ ਆਹ ਲਾ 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 ਹੁੰਦੀ ਸਾਰੇ ਕੋਠਿਆਂ ਤੇ, ਮਤਲਬ ਦਸ ਦਸ ਕੋਠੇ ਇਕੱਠੇ ਜੁੜ ਜਾਂਦੇ, ਦੇਖ ਲਾ, ਦਸ ਦਸ
ਕੁਰਸੀ ਤੇ ਗਏ, ਕੁਰਸੀ ਤੋਂ ਗਿਰ ਨਾ ਮੇਰੇ ਕਰੰਟ
ਹੂੰ।
ਕੋਠੇ।
ਮੈਂ ਤੇ ਗਿਰ ਕੇ ਤਾਂ
ਗਾਹ ਪਿਆ ਰਹਿੰਦਾ ਸੀ।
ਉਰੇ ਆਪਣਾ ਕੋਠਾ ਇੱਕ ਅਗਲੇ ਨਾਲ ਜੁੜ ਗਿਆ, ਅਗਲੇ ਦਾ ਅਗਲੇ ਨਾਲ ਜੁੜ ਜੁੜ ਗਿਆ।
ਇੱਥੇ ਡਿੱਗੀ ਦੀ ਕੁਰਸੀ ਤਾਂ ਰੁਕ ਗਈ।
ਨਾ ਉਹ ਤਾਂ
ਹਾਂ।
ਕਿਉਂ ਹੁਣ ਤਾਂ ਅਗਲਾ ਹਰੇਕ ਕੋਠੀ ਆਹ ਥਾਂ ਛੱਡ ਕੇ ਪਾਉਂਦਾ, ਦੂਏ ਕੋਠੇ ਵਾਲਾ
ਹੋਰ ਆ ਉਂਝ ਕਹਿੰਦੀ ਆ ਮੈਂ ਤਾਂ ਕੁਰਸੀ ਤੇ
ਅਗਲੇ ਕਹਿੰਦਾ ਨਾਲ ਨਹੀਂ ਜੁੜਨਾ ਚਾਹੀਦਾ।
ਕੋ- ਕੋਠੇ ਵਾਲਾ ਕੋਠਾ ਲੱਗਦੀ ਨਹੀਂ, ਅੱਗੇ ਕੰਧ ਸਾਂਝੀ ਹੁੰਦੀ,
ਹਾਂ।
ਦੋ ਰੋਟੀਆਂ ਖਾ ਗਈ ਰੋਟੀ ਤਾਂ ਉੱਥੇ
ਕੰਧਾਂ ਟੱਪ ਕੇ ਜੇ ਦਸ ਕੋਠਿਆਂ ਉੱਪਰੋਂ ਦੀ ਲੰਘ ਜਾਂਦਾ ਅਗਲਾ।
ਹਾਂ, ਇਹ ਤਾਂ ਹੈਗਾ।
ਡਿੱਗੀ ਤੇ ਰੋਗਲੇ ਸੱਤੂ ਦੇ ਵਿਆਹ, ਉਹ ਦੂਏ ਦੇ ਵਿਆਹ ਚ
ਹਾਂ
ਆਪਣੇ ਮੈਂ ਵੀ ਪਹਿਲਾਂ ਸਾਰਿਆਂ ਦੇ ਅੱਡੋ ਅੱਡ ਤੇ।
ਕੀ ਆਉਂਦੇ ਨੂੰ ਰਘਵੀਰ ਦੇ ਵਿਆਹ ਚ।
ਹਾਂ
ਫਿਰ ਮੇਰੇ ਡੈਡ ਤੇ ਥੱਲੇ
ਬਸ ਧਰਮੇ ਕਹਿੰਦੇ ਥੋੜਾ ਜਿਹਾ ਫ਼ਰਕ ਪਾ ਲਿਆ, ਫਿਰ ਗਾਹਾਂ ਆਪਣਾ ਫ਼ਰਕ ਪੈ
ਉੱਥੇ
ਹਾਂ, ਉਹੀ ਤਾਂ ਗੱਲ ਆ, ਹੁਣ ਤਾਂ
ਗਿਆ।
ਮੈਂ ਭੱਜ ਕੇ ਆਏ
ਫਿਰ ਗਾਹਾਂ ਹੋਰ ਦੂਜਿਆਂ ਨੇ
ਬਸ ਹਰੇਕ ਦਾ ਫਰਕ ਪਾਉਂਦਾ।
ਬੱਚਾ ਨਾ ਮੈਂ
ਅੱਗੇ
ਪਾ ਲਿਆ।
ਸੱਟ ਨਹੀਂ ਵੱਜੀ, ਮੈਂ ਸੱਟ ਤਾਂ ਕੋਈ ਨਹੀਂ ਵੱਜੀ ਭਾਈ।
ਅੱਗੇ ਪਹਿਲਾਂ ਕੰਧਾਂ ਸਾਂਝੀ ਹੁੰਦੀ ਹਰੇਕ ਦੀ, ਕੰਧ ਸਾਂਝੀ ਕਰਦਾ ਅਗਲਾ।
ਹਾਂ ਹੂੰ।
ਅਰੇ ਆਪਣੇ ਕਈ ਸਾਂਝੀਆਂ ਨੇ ਕਰਾ ਕੰਧਾਂ
ਕੁਰਸੀ ਤਿਲਕ ਗਈ।
ਆਹ ਹਲੇ ਆਪਣੇ ਆਲੇ ਵੀ ਸਾਂਝੇ ਨੇ, ਸੀਬੋ ਨਾਲ ਸਾਂਝੀ ਆਪਣੀ ਇੱਧਰ।
ਹੂੰ।
ਸੀਬੋ ਨਾਲ ਆਮਨੇ ਕਾ ਨਾਲ ਇਧਰ ਮੱਗੇ ਥਾਂ ਕਿੰਨੇ ਘਰ ਇਕੱਠੇ ਹੋ ਗਏ ਇਹ।
ਹਾਂ,
ਹਾਂ, ਗਾਹਾਂ ਦੀ ਗਾਹਾਂ।
ਇੱਧਰ ਆਏ ਨੂੰ ਖੋਲਿਆ ਨਾ ਘਰ।
ਹੁਣ ਦੇਖੀ ਜਿਵੇਂ ਜਿਵੇਂ ਗਾਹਾਂ ਨਵੇਂ ਨਵੇਂ ਘਰ ਪਈ ਜਾਣਗੇ, ਵਿੱਚੋਂ ਆਈ ਇੱਕ ਘਰ ਅੱਡ ਹੋ ਗਿਆ।
ਕਿੰਨੇ ਨਾਲ ਸਾਂਝੀ ਆ। ਹੁਣ ਤਾਂ ਇਹ ਨਹੀਂ ਪਤਾ ਵੀ ਇੱਕ ਇੱਕ ਥਾਂ ਪਲਾਟ ਛੱਡ ਕੇ ਬਹੂ ਵਾਲਾ ਕਹਿੰਦਾ ਛੱਡ ਦਿਆ।
ਹਾਂ
ਅਸੀਂ ਬੋਲ ਛੱਡੇ ਇੱਥੇ ਗਲੀ ਆਪਣੇ ਉਹਨਾਂ ਦੇ ਨਾਲ ਸੱਤ
ਹਾਂ,
ਬਸ ਬੇਬੇ ਨੇ ਇੱਕ ਖੁੰਝਾ ਜਿਹਾ ਲਾਇਆ ਆਪਣੇ ਨਾਲ।
ਉਹ ਹਵਾਦਾਰ ਕਰਕੇ।
ਸਾਵਾ ਕਰਕੇ ਆਲਾ ਕੋ ਕਰਦਾ ਉਹ।
ਹੁਣ ਜਦੋਂ ਆਪਾਂ ਨੇ ਕਦੇ ਪਾਇਆ, ਆਪਾਂ ਹੀ ਪਿੱਛੇ ਜਗ੍ਹਾ ਛੱਡਾਂਗੇ।
ਆਪਾਂ ਸਾਰੀ ਛੱਡਾਂਗੇ ਮਗਰ ਇਹਦੇ ਮੂਹਰੇ ਪਾਵਾਂਗੇ।
ਆਪ ਹਾਂ, ਆਪਾਂ ਵੀ ਤਾਂ ਛੱਡਾਂਗੇ ਬਸ।
ਡੰਗਰਾਂ ਡੁੰਗਰਾਂ ਬਣਾ ਲੈ ਗੱਲ
ਹਾਂ।
ਹੋਰ।
ਐ ਕਰਾਂਗੇ।
ਉਹਦੇ ਬਾਪੂ ਮੰਨਿਆ ਨਹੀਂ, ਇੱਥੇ ਕਹਿੰਦੇ ਆਪਣੇ ਬਣਾਉਣ ਨੂੰ ਆਉ ਨਹੀਂ ਇੱਧਰੇ ਪਾਸੇ ਆਪਣੇ ਹਾਂ ਰਹੂਗਾ।
ਹੈ
ਹਾਂ,
ਹਾਂ
ਕੋਠਿਆਂ ਦੇ ਲਾਲਾ ਲਾਲਾ ਹੀ ਲਾਲਾ ਹੁੰਦੀ ਹੁੰਦੀ ਸੀ, ਜਵਾਕ ਜੱਲੇ ਝਿੰਗਾੜਾ ਮਾਰੀ ਜਾਂਦੇ ਸੀ,
ਦੇਖਿਆ ਕਰ ਕਿਆ ਕਿਤੇ ਕੇਅਰ ਨਾ ਕਰ ਕਰ।
ਹੂੰ।
ਰੋਈ ਜਾਂਦੇ ਵਿੱਚ ਹੀ ਜਵਾਕ ਜੱਲੇ, ਪੱਖੇ ਹੁੰਦੇ ਨਹੀਂ ਤੇ ਹੈਂ, ਲੱਕੜ ਦੀਆਂ ਪੌੜੀਆਂ ਹੁੰਦੀਆਂ ਲਾ,
ਦੇਖ ਲਓ, ਨਾਲੇ ਲੱਕੜ ਦੀਆਂ ਪੌੜੀਆਂ ਹੁੰਦੀਆਂ ਤੀਆਂ ਉਦੋਂ ਤਾਂ, ਲੱਕੜ ਦੀਆਂ ਪੌੜੀਆਂ।
ਹਾਂ,
ਉਹ
ਮੰਜੇ ਚਾੜਦੇ ਸੀ ਥੱਲੋਂ ਮੰਜਾ ਬਣਾਉਂਦੇ ਤਾਂ
ਚੱਲਾਂ ਨਾ ਨਿੱਕੇ ਦੇਖੇ ਮੈਂ ਤਾਂ ਬਾਈ ਹੁਣ ਤਾਂ ਬਾਈ
ਆਈ ਥੱਲੇ ਆਪਣੇ ਨੀਵਾਂ ਜਿਹਾ
ਮੰਜੇ ਫਾਲਾਂ ਦਾ ਉੱਪਰੋਂ। ਹਾਂ,
ਹੂੰ।
ਦੇਖਦੇ ਫੜ ਲੈਂਦੇ ਮੰਜੇ ਤਾਂ।
ਡੇਢ ਘੰਟਾ ਤੱਕ ਪੌੜੀ ਹੁੰਦੀ ਜਾ ਕੇ
ਹੁਣ ਪੌੜੀ ਉੱਪਰ ਦੀ ਵੀ ਮੰਜਾ ਚੜ੍ਹਦਾ ਹੈਗਾ।
ਹੋਰ ਹੋਰ ਇਹ ਤਾਂ
ਪੌੜੀ ਉੱਪਰ ਕੀ, ਲੱਕੜ ਦੀ ਪੌੜੀ ਉੱਪਰ ਦੀ ਮੈਂ ਬਿਸਤਰੇ ਲੈ ਕੇ ਜਾਂਦੀ ਹੁੰਦੀ ਮੈਂ ਲੱਕੜ
ਸਾਢੇ ਕੁ ਵਜੇ ਕਰਾਂਗੇ।
ਹਾਂ, ਲੱਕੜ ਦੀਆਂ ਪੌੜੀਆਂ ਹੁੰਦੀਆਂ ਤੀਆਂ।
ਦੀ ਪੌੜੀ ਦੀ। ਪਹਿਲਾਂ ਬਰੀ ਸਾਡੇ ਕੋਲ ਦੀ ਪਰਨੀ ਤੈਨੂੰ, ਫਿਰ ਵਿੱਕੀ ਨੂੰ, ਫਿਰ ਪਾਣੀ ਲਿਆਂਦੀ।
ਆਏ ਹਾਏ, ਲੱਤਾਂ ਕੰਬਦੀਆਂ ਨੇ ਮੇਰੇ ਤਾਂ
ਲੱਕੜ ਦੀ ਹੋਰ
ਬਿਸਤਰੇ ਲੱਕੜ ਦੀ ਪੌੜੀ ਉੱਪਰ ਦੀ, ਇੱਥੇ ਲੱਕੜ ਦੀ
ਲੱਕੜ ਦੀ ਪੌੜੀ ਤੇ।
ਤਿੰਨ ਤਿੰਨ ਚਾਰ ਚਾਰ ਗੇੜੇ
ਮੇਰੇ ਤੋਂ ਤਾਂ ਆਪ ਨੀ
ਪੌੜੀ ਲੱਗ ਜਾਂਦੀ
ਲੱਗਦੇ।
ਚੜਿਆ ਜਾਂਦਾ, ਮੈਨੂੰ ਬਹੁਤ ਡਰ ਲੱਗਦਾ।
ਕੋਠੇ ਤੇ ਪੈ- ਪੈਂਦੇ ਜਦ।
ਇਹ ਤਾਂ ਜਮੀ ਨੀ ਚੜ ਸਕਦੀ ਹੈਗੀ। ਆਪਣੇ ਮੈਂ ਵੀ ਦੀਵਾਲੀ ਵੇਲੇ ਉੱਪਰ ਮਮਟੀ ਤੇ ਦੀਵੇ ਲਾ ਕੇ ਆਉਂਦੇ, ਇਹ ਨੀ
ਟੜਿਆਲ ਹੁੰਦੀ ਸੀ ਮੈਂ ਹੀ ਚੜਦੀ ਸੀ।
ਲੱਕੜ ਦੀ ਪੌੜੀ ਤੇ ਕਿਉਂ?
ਚੜ੍ਹਦੀ ਸੀ, ਮੈਂ ਹੀ ਚੜ੍ਹਦੀ ਹਾਂ।
ਮੈਨੂੰ ਡਰ ਲੱਗਦਾ ਏ।
ਉੱਪਰ ਮਮਟੀ ਚ ਡਰਦੀ ਸੀ ਇਹ, ਮੈਂ ਹੀ ਚੜ੍ਹਦੀ ਹਮੇਸ਼ਾ
ਅੱਛਾ, ਚੜ੍ਹਿਆ ਨਹੀਂ ਜਾਂਦਾ।
ਲੈ ਹੁਣ ਤਾਂ ਕੋਈ ਚੜਿਆ ਲੱਕੜ ਦੀ
ਉੱਪਰ, ਮੈਂ ਹੀ ਲਾ ਕੇ ਆਉਂਦੀ।
ਮੈਨੂੰ ਤਾਂ ਪਹਿਲਾਂ
ਪੌੜੀ ਤੇ, ਲੈ ਹੁਣ ਪੌੜੀ ਚੜੀ ਜਾ।
ਹਾਂ,
ਇੰਨੀ ਟੈਨਸ਼ਨ ਜੀ ਹੋ ਜਾਂਦੀ ਸੀ ਵੀ
ਹੁਣ ਤਾਂ ਦੋ ਪੌੜੀਆਂ
ਵੀ ਕਿਵੇਂ
ਹਾਏ ਉੱਪਰ ਕਿਵੇਂ
ਚੜੀਆਂ ਲੱਕੜ ਦੀਆਂ।
ਚੜਾਂਗੇ।
ਚੜ, ਮੈਂ ਇਹਨੂੰ ਕਹਿੰਦੀ ਵੀ ਰਹਿਣ ਦੇ ਪਰਾਂ, ਨਹੀਂ ਲਾਉਂਦੇ, ਕਹਿੰਦੀ ਮੈਂ ਲਾ ਆਉਂਗੀ, ਤੂੰ ਮੈਨੂੰ ਤਾਸਲੀ ਜੀ ਫੜਾ ਦੇ ਛੋਟੀ ਜਿਹੀ।
ਹੂੰ, ਵਿੱਚ ਹੀ ਅੱਗੇ ਲੜਾਈਆਂ ਹੋ ਜਾਂਦੀਆਂ, ਫਿਰ ਲੜਾਈਆਂ ਬਹੁਤ ਹੁੰਦੀਆਂ ਹੁੰਦੀਆਂ, ਲੜਾਈਆਂ ਹੀ ਬਹੁਤ ਹੁੰਦੀਆਂ ਹੁੰਦੀਆਂ।
ਦਾਰੂ ਦੂਰੂ ਪੀ ਕੇ ਲੜ ਪਰ।
ਦਾਰੂ ਦੂਰੂ ਪੀ ਲੈਂਦੇ ਬਾਹਲੇ, ਗਵਾਂਢੀ ਦੇ ਗਵਾਂਢੀ ਲਵੀ ਪਿਆ ਹੁੰਦਾ ਅਗਲਾ, ਖੜਕ ਜਾਂਦੀ ਫਿਰ ਗੰਡਾਸਿਆਂ ਨਾਲ ਲੜਾ ਲੜ।
ਹੂੰ। ਗਿਰਦੇ ਵੀ ਹੁੰਦੇ ਆ ਨਾ ਡੈਡੀ।
ਚਲੋ ਆਪਣੇ
ਹੁਣ ਤਾਂ ਗੰਡਾਸਾ ਵੀ ਦੇਖੇ ਗਏ ਲਵੇ
ਹੈ
ਹੂੰ, ਗਿਰਦੇ ਵੀ ਹੋਣੇ।
ਹੈਂ, ਗਿਰਦੇ ਬਹੁਤ ਆ।
ਆਪਣੇ ਲੱਤ ਲੱਤ ਨਹੀਂ ਵੱਢੀ ਦੀ ਗਿਰੀ ਆਪਣੇ ਉਰੇ ਪੰਡਤਾਂ ਦੇ ਮੁੰਡੇ ਦੀ।
ਹੋਰ ਹਾਂ, ਕੇਰਾ ਸੀ ਨਿਆਣੇ ਵੀ ਸੀ ਆਰ ਦੇਖਣ ਬਾਗੇ ਕਿਸੇ ਦੇ ਆਹ ਬਾਹਰ 'ਚ ਬਹਿ ਗਏ ਅੰਤਾਂ ਦੇ ਬੰਦੇ, ਉਹਨਾਂ ਨੇ ਵਿਆਹ ਦੀ ਰੀਲ ਦੇਖਣੀ ਹੁਣ ਤਾਂ ਅਗਲਾ ਵਿਆਹ ਦੀ ਰੀਲ ਦੇਖੂਗਾ ਤਾਂ ਅੱਗੇ ਵੀ ਸੀ ਆਰ 'ਚ ਵਿਆਹ ਰੀਲਾਂ ਦੇਖਦੇ ਹੁੰਦੇ।
ਹੂੰ। ਹੂੰ।
ਕੋਈ ਬਾਹਰ ਅਸੀਂ ਸਾਰੇ ਖੜੇ ਤੇ ਮਸ਼ਹੂਰ ਤੇ ਕਹੀ ਗਏ ਵੀ ਦੂਈ ਉਹ ਫਿਲਮ ਪਾਓ ਕੋਈ ਹੋਰ, ਜਿਉਣਾ ਮੋੜ ਮਸ਼ਹੂਰ ਹੁੰਦੀ ਅੱਗੇ ਜ਼ਿਆਦੇ।
ਹੂੰ।
ਕੋਈ ਇੱਕ ਜਾਣੇ ਤੱਕ ਨਾ ਕੇਵਲ ਉਹ ਸੁੱਚ ਕੱਟਤੀ, ਆਹ ਤਾਰ ਵੜਤੀ ਬਾਹਰੋਂ ਹੀ। ਤਾਂ ਵਿਚਾਰੇ ਜੋ ਤਾਰ ਕੇਬਲ ਤਾਰ ਵੜਤੀ ਤੇ ਉਹ ਵੀ ਸੀ ਆਰ ਖੜ ਗਿਆ।
ਲੈ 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 ਕਾਬਲ ਕਾਬਲ
ਕੋਈ ਉਹਦਾ ਬੰਦਾ ਆਇਆ ਉਹਨਾਂ ਦਾ ਲੈ ਕੇ ਗੰਡਾਸਾ ਲੈਂਦੇ ਨੇ ਲੱਤ, ਉਹ ਮਾਰਿਆ ਗੰਡਾਸਾ ਲੱਤ ਤੇ ਹਲਾ,
ਹੂੰ। ਹਾਏ।
ਹੋਰ
ਇੱਕ ਇੱਕ ਜੇ ਵੜਤੀ ਲੱਤ ਉਹਦੀ ਮੜੀ ਜਿਹੀ ਆਇਆ ਸੀ, ਅਸੀਂ ਲਵੇ ਤੇ ਅਸੀਂ ਐ ਮੜੀ ਲਮਕੇ ਬਸ ਫਿਰ
ਲੱਤ ਵੱਢ
ਦਿਖਾਤੀ ਜੋੜਾ ਮੋੜ ਹੁੰਦਾ।
ਭਾਈ ਭੱਜ ਲਏ ਸਾਰੇ, ਇੱਕ ਨੂੰ ਇੱਕ ਨਹੀਂ ਖੜਿਆ, ਅਗਲਾ ਕਹਿੰਦਾ ਭੱਜ।
ਹੁਣ ਸਾਰੇ
ਕਿਹੜੇ ਨੇ ਵੱਡੀ ਦੀ, ਕਿਹੜੇ ਨੇ ਵੱਡੀ ਦੀ?
ਉਹ ਤੀ ਆ ਗੁਰਦੀਪ ਤੀ, ਉਹ ਪੰਡਤ ਨਹੀਂ ਉਹ ਜਿਹੜਾ ਜਿਹੜੀ ਆਪਣਾ ਕੁੜੀ ਉਹ ਫਿਲਮਾਂ 'ਚ ਕੰਮ ਕਹਿੰਦੀ ਮੈਂ
ਅੱਛਾ, ਗੁਰਦੀਪ।
ਨਿੰਦਰ
ਕਰੂੰ, ਉਹ ਹੀ ਲੱਤੀ ਸੀ ਥੋੜਾ ਜਿਹਾ ਉਹ
ਹਾਏ ਹਾਏ।
ਉਹਨਾਂ ਦੀ ਤਾਰ ਵੱਢ ਤੀ
ਕੀ ਤਾਰ ਵੜਦੀ ਸੀ,
ਜਿਹਦੇ ਬੀਸੀਆਰ ਦੇਖਦੇ ਤੇ ਜਿਹਨਾਂ ਨੇ
ਨਾ ਕੀ ਗੰਡਾਸਾ ਕਿਹਨੇ ਮਾਰਿਆ?
ਜੀ ਧਾਰ ਵੜਦੀ ਸੀ ਉਹਨੇ ਮਾਰਿਆ ਵੀ ਤੁਸੀਂ ਤਾਰ ਵੜਦੀ ਸਾਡੀ।
ਜੀ ਤਾਰ ਵੜਤੀ ਕਿਸੇ ਨੇ।
ਅੱਛਾ, ਦੂਜਿਆਂ ਨੇ ਮਾਰਿਆ ਜਿਹੜੇ
ਉਹ ਤਾਂ ਹੁਣ ਪਰਿਵਾਰ ਦੇ ਅੰਦਰ ਬੈਠਾ
ਜਿਹੜਿਆਂ
ਜਿਹੜੇ
ਵਾ ਲੱਗ ਰਿਹਾ ਵੀ ਵਿਆਹ ਦੀ ਰੀਲ ਦੇਖਣਾ
ਦੀ ਟੀਵੀ ਦੇਖ ਰਹੇ ਤੇ।
ਅੱਛਾ ਅੱਛਾ।
ਹੁਣ ਬਾਹਰ ਮੰਡੀਰ ਖੜੀ ਤੇ ਉਹ ਕਹਿੰਦੇ ਵੀ ਵਿਆਹ ਦੀ ਫੇਰ ਦੇਖ ਲਿਓ, ਪਹਿਲਾਂ ਫਿਲਮ ਦੇਖੋ, ਅਸੀਂ ਫਿਲਮ ਦੇਖਾਂਗੇ।
ਅੱਛਾ ਅੱਛਾ।
ਅੱਗੇ ਵਾਲਾ ਵਿਆਹ ਦੀ ਰੀਲ ਦੇਖ ਕੇ ਉਦੋਂ ਬਾਅਦ ਫੇਰ ਫਿਲਮ ਪਾਉਂਦਾ ਕੋਈ ਨਾ ਕੋਈ। ਚੱਲ ਜਿਹੜੇ ਬਾਹਰ ਖੜੇ
ਹਮ।
ਵੀ ਚੱਲ ਬਾਗ ਜਾਂਦੇ ਤੇ ਦੂਜੇ ਉੱਠ ਕੇ ਪਰਿਵਾਰ।
ਹੁੰਦੇ ਲੋਕ, ਜਿਹੜੇ ਪਰਿਵਾਰ ਵਾਲੇ ਕੁੜੀਆਂ ਕਤਰੇ ਹੁੰਦੇ, ਉਹ ਵਗ ਜਾਂਦੇ ਉੱਠ ਕੇ। ਚੱਲ ਫੇਰ ਸਾਰੀ ਰਾਤ ਵੀ ਸੀ ਆਰ ਚੱਲਦਾ।
ਬਾਅਦ ਚ ਮੁੰਡੇ ਰਹਿ ਹਾਂ, ਫੇਰ ਉਹ ਦੂਜੇ ਦੇਖੀ ਜਾਂਦੇ।
ਹੂੰ।
ਆਪਣੇ ਇੰਨਾ ਕੱਟ ਉਰੇ
ਉਹ ਲੱਤ ਬੜੀ ਵਾਲਾ ਹੈਗਾ
ਮਰ ਗਿਆ ਤਾਂ ਹਾਂ, ਲੱਤ ਵੜ ਤਾਂ ਮਰ ਗਿਆ।
ਬਾਹਰ ਤੱਕ ਦੁਨੀਆ ਬੈਠੀ ਤੇ ਆਪਣੇ ਵਿਆਹ ਦੀ ਰੀਲ ਦੇਖੀ ਤੇ ਨਾ।
ਜਿਹਨੇ ਵੱਡੀ ਉਹ ਹੈਗਾ।
ਹਾਂ, ਜਿਹਨੇ ਵੱਡੀ ਹੋਏਗਾ।
ਹੈ ਉਹ ਤਾਂ ਹੈਗਾ, ਉਹ ਤਾਂ
ਕਿਹੜਾ ਆਏ ਤੇ ਆਪਣੇ ਘਰੇ ਹਰਪ੍ਰੀਤ ਦਾ ਜਿਹੜਾ ਸਾਹਿਬ ਨੂੰ ਕਿੰਨੇ ਦੇ ਗਏ ਪੈਸੇ ਉਹ?
ਪੰਜ ਸੌ ਰੁਪਇਆ ਦੇ ਕੇ ਤੁਰਿਆ ਤੇ ਆਪਣੇ ਉਹ ਮੇਰੇ ਵਾਂਗੂ ਭਾਰੀ ਜਿਹੀ ਦਾੜੀ ਉਹਦੀ,
ਹਾਂ।
ਜਿਹੜਾ ਇੰਨੇ ਕੁ ਪੈਸੇ ਕੱਢੇ ਸਾਹਿਬ ਨੂੰ ਪੰਜ ਸੌ ਰੁਪਏ ਦੇ ਗਿਆ ਸੀ।
ਕਾਲੀ ਜਿਹੀ ਦਾੜੀ। ਪੰਜ ਸੌ ਰੁਪਇਆ ਦੇ ਗਿਆ ਸੀ ਉਹ।
ਆਪਾਂ ਵਾਪਸ ਕਰਤਾ ਸੀ।
ਹਾਂ,
ਹਾਂ, ਵਾਪਸ ਕਰਦੇ ਭਾਜੀ ਨੂੰ ਉਹਨੇ।
ਉਹਨੇ ਮਾਰੀ ਵਰਤੇ ਲੱਤ।
ਕਹਿੰਦਾ ਇਹਦਾ ਕਿਉਂ ਸਨਾ, ਉਹ ਕਹਿੰਦੇ ਮੈਂ ਦੇਣਾ।
ਆਹ ਕਹਿੰਦੀ ਮੈਂ ਤਾਂ ਪਿਆਰ ਦਾ ਮਾਰਾ ਦੇ ਰਿਹਾ, ਕਹਿੰਦਾ ਪਤਾ ਨੀ
ਤੇ ਰਹਿੰਦਾ।
ਹਾਂ,
ਹਨਾ।
ਪਤਾ ਹੀ ਰਹਿੰਦਾ ਹੈ।
ਸੁਣਾਓ, ਪਤ ਨਹੀਂ ਰਹਿੰਦਾ ਉਹ, ਨਰਮਾ ਬੰਦਾ ਵਿਚਾਰਾ ਬਹੁਤ।
ਬਹੁਤ ਧੱਕਾ ਕਰਿਆ ਸੀ ਹਨਾ ਉਹਨੇ ਬਹੁਤ। ਉਹਨੇ ਵੱਡੀ ਤੀ।
ਹਾਂ, ਉਹਨੇ ਵੜਤੀ ਹਾਂ ਨਰਮਾ ਇਹ ਵੀ ਦੇ ਲਾ ਬਸ ਹੈ।
ਬਸ ਉਮਰ ਇਹੀ ਜਿਹੀ ਹੁੰਦੀ ਆ, ਉਮਰ ਇਹੀ ਮਸ਼ਹੂਰ।
ਉਮਰ ਇਹੀ ਬਸ, ਉਹ ਚੱਲੇ ਨਹੀਂ ਹੈਗਾ ਫਿਰ।
ਹਾਂ, ਬਸ ਕੋਈ
ਨਹੀਂ, ਉਦੋਂ ਉਦੋਂ ਚੌ ਵਾਲਾ ਦੀ ਬੀਸੀ ਰਹਿੰਦਾ ਵੀ ਉਹ ਤਾਂ ਵਗ ਜਾਂਦੇ ਲੋਕ ਉਹਦੇ ਲਾ।
ਆਪਣੇ ਉਹਦੇ ਸਾਰੇ ਘਰਾਂ ਦੇ ਕਹਿ ਕੇ ਆਉਂਦੇ।
ਹੂੰ।
ਆਪਣੇ ਆਹ ਜਿਹੜੇ ਹੁਣ ਤਾਂ ਹਰੇਕ ਓਲੀ ਬੁੱਲੀ ਲੈ ਕੇ ਤੁਰ ਪੈਂਦੇ ਆ ਕੈਮਰੇ ਮੂਵੀ ਵਾਲੇ, ਆਪਣੇ ਸਾਡੇ ਵਿਆਹ 'ਚ ਦੇਖ ਲੈ ਪਹਿਲੀ ਵਾਰ ਆਇਆ।
ਪਹਿਲੀ ਵਾਰ ਬੋਲੋ ਨਾ, ਵਿੱਚ ਬੋਲੋ ਨਾ।
ਫੇਰ
ਆਹ ਕਹੇ ਬੋਲੋ ਨਾ, ਬਾਤ ਜਾਊਗੀ ਵਿੱਚ, ਬੋਲੋ ਨਾ।
ਵਿੱਚ ਬਾਹਰ ਜਾਊਗੀ, ਵਿੱਚ ਨਾ ਬੋਲਿਓ।
ਆਪਾਂ ਡੈਡੀ ਦੀ ਵੀਡੀਓ ਉਹ ਕਰਾਵਾਂਗੇ ਹੁਣ।
ਬੋਲਣਗੀਆਂ ਕੀ, ਉਹਨਾਂ ਦੇ ਐਡਾ ਐਡਾ ਦਾ ਘੁੰਡ ਕੱਢ ਕੇ ਦੇ ਕੈਮਰੇ ਦਾ ਦੱਸ ਕੀ ਕਰਨਾ ਨੀ, ਮੂੰਹ ਤਾਂ ਕਿਸੇ ਦਾ ਦੀਂਦਾ
ਘੁੰਡ ਕੱਢਣਾ ਦੇ ਘੁੰਡ ਹੈ।
ਬਾਅਦ ਡੈਡੀ ਦੇ ਵਿਆਹ ਵਾਲੀ ਵੀਡੀਓ ਉਹ ਕਰਾਉਂਦੇ ਆ
ਨੀ।
ਹਾਂ, ਆਹ ਸਵਾਟਰ
ਤੇ ਉਹਦੇ ਕਰਾਉਂਦੇ ਆ ਸਾਈਡ ਨੂੰ ਕਨਵਰਟ ਚ।
ਤੁਸੀਂ ਪਹਿਲਾਂ ਆਪਦੀ ਏ ਕਰਾ ਲੋ, ਡੈਡੀ ਵਾਲੀ ਦਾ ਬਾਅਦ ਚ ਕਰਾ ਲਿਓ।
ਪਾਏ ਹੁੰਦੇ ਐਡੇ ਐਡੇ। ਆਪਦੀ ਇਹ ਕਰਾਂ ਤੋਂ ਪਹਿਲਾਂ
ਸਮੇਂ ਦਾ ਹੋਏ ਪੈ ਰਹੇ।
ਸੋਡੀ ਸੋਡੀ ਤਾਂ ਆਪਦੀ ਏ ਨੀ ਹੈਗੀ ਅੱਜ ਦੇ ਜ਼ਮਾਨੇ ਦੇ
ਆਪਦੀ ਨਹੀਂ ਹੋਈ ਸੁੱਤ ਤਾਂ ਕਹਿੰਦੇ।
ਡੈਡੀ ਵਾਲੀ ਤਾਂ ਅਜੇ ਪਈ ਆ ਸਾਨੀ ਸੋਨੂੰ ਆਪਦੀ ਨੀ ਸੁਰਤ ਨੂੰ ਗਈ।
ਵਿੱਚ।
ਹਾਂ, ਉਹਦੀ ਪਤਾ ਨਹੀਂ ਕਿੱਥੇ ਆ।
ਤੁਹਾਡੀ ਕਿੱਥੇ ਆ, ਦੇਖਲੋ ਗਾ।
ਡੈਡੀ ਵਾਲੀ।
ਮੈਂ ਕਿਹਾ ਏਡੇ ਏਡੇ ਸਵਾਟਰ ਪਾਏ ਹੁੰਦੇ, ਚਾਦਰੇ।
ਸਵਾਟਰ ਚਾਹ ਦੇ ਚਾਚਾ ਲੀਲੇ ਦੇ ਚਾਦਰਾ ਪਾਇਆ, ਸਵਾਟਰ ਪਾਇਆ।
ਹਾਂ, ਪੱਗਾਂ ਹੁੰਦੀਆਂ ਏਡੇ ਏਡੇ ਬੰਨੀਆਂ ਹੁੰਦੀਆਂ।
ਦਰਸ਼ਨ ਚੱਕਿਆ ਹੈ ਗੋਦੀ, ਉਸੇ ਦਰਸ਼ਨ ਦੇ ਰੁਮਾਲ ਬੰਨੀ ਹੋਈ ਜੁੜੇ ਤੇ ਆ ਜਾਂਦਾ ਲੱਗ ਰਿਹਾ ਮੁੱਛਾਂ ਨੀ ਵੱਢ ਦੇਣ।
ਹੂੰ। ਪੰਜ ਪੰਜ ਸਾਲ ਦੇ ਨੂੰ ਗੋਦੀ ਲੈ ਕੇ ਵਗ ਜਾਂਦੇ ਨਾਲ ਜਾਣ ਚ ਮੁੰਡੇ।
ਹਾਂ, ਇਹ ਤਾਂ
ਕਿਉਂ ਬੁੜੀਆਂ ਤਾਂ ਜਾਂਦੇ ਨੀ ਨਾਲ, ਜਵਾਕ ਨੂੰ ਚੁਕਾਉਂਦੇ ਉਦੋਂ ਕੋਈ ਨਾ ਕੋਈ।
ਉਹ ਦੇਖ ਲਾ, ਫੇਰ ਰਸਤਿਆਂ ਚ ਠੰਡੇ ਪਿਲਾਉਣ ਦਾ ਰਿਵਾਜ ਚੱਲਿਆ ਤੇ।
ਫੇਰ ਰਾਹ 'ਚ ਠੰਡੇ ਪਏ ਉਹਦੇ ਖੜ ਕੇ ਹੋਰ।
ਹਾਂ, ਉਹ ਤਾਂ ਸੋਨਾ ਦੇ ਵਿਆਹ ਵੀ ਰਿਵਾਜ ਹੋਏ ਸੀ ਨਾ।
ਹਾਂ, ਨਾ ਉਦੋਂ ਨੀ, ਉਦੋਂ ਬਾਅਦ ਜੇ ਹੋਇਆ ਫਿਰ।
ਆਪਣੇ ਵਿਆਹ ਵੇਲੇ ਨਹੀਂ ਹੈਗਾ ਉਦੋਂ। ਉਹ ਤੋਂ ਬਾਅਦ ਹੋਇਆ ਸੀ, ਹਾਂ, ਰਸਤੇ 'ਚ ਠੰਡੇ ਹੀ ਪਿਲਾਉਂਦੇ ਤੇ।
ਫਿਰ ਆ- ਚੱਲਿਆ ਦੋ ਚਾਰ ਕੁ ਸਾਲ ਚੱਲਿਆ ਠੰਡੇ ਨਾਲ ਵੀ।
ਹਾਂ।
ਇਹ ਐ ਕਾਹਤੋਂ ਫਿਰ
ਹੂੰ।
ਇਹ ਪੈਰ ਤੇ ਬਹਿ ਗਿਆ, ਪੈਰ ਤੇ।
ਰਾਹ ਚ ਰੋਕਦੇ ਆ
ਵੀ ਦੱਸ ਉਹ ਕੀ ਦਮ ਲੈਂਦੇ ਨੇ, ਵੀ
ਹੋਰ ਵੀ
ਬਲਜਿੰਦਰ
ਥੱਕ ਤੁਰ ਕੇ ਆਏ ਨੇ,
ਉਹ ਐ ਵੀ
ਦੇ ਵਿਆਹ ਬੁਲਾ ਕੇ ਆਏ ਤੇ
ਥੱਕ ਗਏ।
ਸਤਿਕਾਰ ਕਰਦੇ ਜੰਨ ਦਾ, ਵੀ ਰਾਹ 'ਚ ਠੰਡੇ ਪਿਆ ਉਹਨੂੰ ਵੀ ਥੱਕ
ਹੂੰ।
ਬਲਜਿੰਦਰ ਦੇ ਵਿਆਹ ਬੁਲਾ ਕੇ ਆਏ ਤੇ ਆ ਉਰੇ।
ਕੇ ਵੀ ਦੂਰੋਂ ਆਏ ਨੇ।
ਪਲਿਆਉ ਦੇ ਪਲਿਆਉ ਦੇ ਕਿਲੋ ਦੋ ਕੁ ਕਿਲੋਮੀਟਰ ਦੇ ਫਰਕ ਤੇ।
ਹਾਂ।
ਕਿਲੋਮੀਟਰ ਦੇ ਫਰਕ ਤੇ। ਹਾਂ।
ਆ ਦੇਖ ਪੇੜ ਦੇ ਲੱਗ ਗੱਡੀ ਤੇ।
ਆ ਜਿਹੜਾ ਮੰਮੀ ਹੋਰਾਂ ਨੇ ਰਿਸ਼ਤਾ ਕਰਾਇਆ ਸੀ ਟੰਡਿਆਲ, ਉਹਨਾਂ ਨੇ ਜੂਨ ਪੂਰੇ ਪਲਿਆ ਤੇ ਟੰਡਿਆਲ ਤੋਂ ਜੂਨ ਪੂਰੇ ਲਿਆ ਕੇ।
ਅੱਛਾ,
ਦੋ ਕਿਲੋਮੀਟਰ ਤੇ।
ਆਹ ਦੋ ਕਿਲੋਮੀਟਰ ਦੇ ਮਗਰ ਲੈ ਜਾਂਦੇ ਜਾ ਕੇ।
ਦੋ ਕਿਲੋਮੀਟਰ ਤੇ ਕੀ ਸਾਬਰ ਸੋਨਾ ਦੇ ਵਿਆਹ ਨੂੰ ਠੈਸੇ ਠਿੱਲੇ ਦੀ ਬਲੇ ਤੇ, ਦਿੱਲੇ ਦੀ ਬਲੇ ਤੇ,
ਦਿੱਲੇ ਦੀ ਪਿੱਤ ਦੇ ਖੜ ਜੂ ਕਿਉਂ ਨਾਲ ਤਾਂ ਅਗਲਾ ਚਲ ਉਹ ਕਰ ਲਾਂ, ਪਿਸ਼ਾਬ ਸ਼ੂਬ ਕਰ ਲਾਂ, ਅਗਲਾ ਕਹਿੰਦਾ ਖੜ ਕੇ ਚੱਲ ਪਾਣੀ ਤਾਂ ਨਹੀਂ ਪੀ ਕੇ।
ਲੈ।
ਉਦੋਂ ਬਾਅਦ ਅਗਲਾ
ਠਿੱਲੇ ਦੇ ਬਲੇ ਤੇ ਸੋਨਾ ਦੇ ਵਿਆਹ ਨੂੰ।
ਇਹ ਹੁਣ ਜਿਵੇਂ ਹੁਣ ਜਿਵੇਂ ਪਹਿਲਾਂ ਆਨੰਦ ਕਰ ਦਿੰਦੇ ਨੇ।
ਅਗਲਾ ਕਹਿੰਦਾ ਘੰਟਾ ਹੋਰ ਲੱਗ ਜਾਂਦਾ। ਫਿਰ ਜਾ ਕੇ ਮਿਲਣੀ ਮੁਲਣੀ ਕਰਾਉਂਦੇ, ਫਿਰ ਆਨੰਦ ਨੂੰਦ ਕਰਾ ਕੇ ਫਿਰ ਰੋਟ- ਚਾਹ ਪਿਆਉਂਦੇ ਫਿਰ ਪਹਿਲਾਂ ਤਾਂ।
ਹਾਂ, ਹਾਂਜੀ, ਪਹਿਲਾਂ ਤਾਂ ਬਾਰਾਂ ਵਜੇ ਤੋਂ ਪਹਿਲਾਂ ਕਹਿ ਦਿੰਦੇ
ਕਿ ਹੁਣ ਤਾਂ ਪਹਿਲੀ ਆਨੰਦ ਕਰਾਤਾ।
ਕਰਦੇ ਨੇ ਜਮਾ
ਤੇ।
ਹਾਂ, ਪਹਿਲਾਂ ਆਨੰਦ ਬਾਰਾਂ ਇੱਕ ਵਜੇ ਹੁੰਦੇ, ਬਾਰਾਂ ਵਜੇ ਇੱਕ ਵਜੇ
ਕਰਦੇ।
ਹੂੰ, ਫੇਰ ਰਿਵਾਜ ਚੱਲ ਪਿਆ ਤੀ ਕਿ ਬਰਾਤ ਏ ਦੋ ਵਜੇ ਪਹੁੰਚਦੀ ਸੀ, ਆਨੰਦ ਤਿੰਨ ਵਜੇ।
ਆਪਣੇ ਤਾਂ ਅੱਠ ਵਜੇ ਬਾਅਦ ਭਾਗੀ ਸੀ।
ਤਿੰਨ ਵਜੇ ਹੁੰਦੇ ਤੇ, ਹਾਂ।
ਆਪਣੇ ਅੱਠ ਵਜੇ ਬਾਗੀ ਸੀ, ਦਸ ਵਜੇ ਬੰਦ ਹੋ ਗਈ।
ਹੁਣ ਰਿਵਾਜ ਚੱਲ ਪਿਆ ਕਿ ਆਨੰਦ ਚਾਰ ਵਜੇ ਲੈ ਲੈਂਦੇ ਨੇ।
ਹਾਂ, ਹੁਣ ਸਹੀ ਉਹਦਾ ਡੁੱਡੀ ਰਿਵਾਜ ਨੇ।
ਹਾਂ।
ਹੂੰ।
ਹੁਣ ਵਾਲਾ ਕੱਲੀ ਤੜਕੀ ਨਹੀਂ ਭੱਜਣ ਵਾਲਾ।
ਹੁਣ ਹੋਰ ਵੀ ਜ਼ਿਆਦਾ ਰਿਵਾਜ ਬਦਲ ਗਏ, ਇੱਕ ਦਿਨ ਪਹਿਲਾਂ ਆਨੰਦ ਲੈ ਕੇ ਕੁੜੀ ਨੂੰ ਘਰੀ ਛੱਡ ਜਾਂਦੇ ਨੇ, ਦੂਏ ਦਿਨ ਪੈਲਸ ਚ ਕੁੜੀ ਜਾਂਦੀ ਆ।
ਚੱਲ
ਉਹਦੇ ਮੁੰਡਾ
ਭਾਈ ਪਤਾ ਹੀ ਨਹੀਂ ਹੁੰਦਾ ਕੀ
ਕੀ ਗੁਰਵਾ ਚੱਲਣਗੇ ਜੀ।
ਦੂਏ ਦਿਨ
ਇਹ ਇਹ ਸਾਰਾ ਸਭ ਘੱਟ ਜੂ ਕਿਸੇ ਦਿਨ ਨੂੰ, ਸਿਰਫ ਦੋ ਜਣੇ ਜਾਇਆ ਕਰਨਗੇ ਅਗਲਾ ਜਿੱਥੇ ਮਰਜੀ ਉਹ।
ਆਹ ਹੁਣ ਜਿਹੜਾ ਆਈਲਟਸ ਵਾਲਾ ਚੱਕਰ ਚੱਲਿਆ, ਹੁਣ ਚਾਰ ਜਣੇ ਜਾਂਦੇ ਨੇ ਲਿਆ ਕੇ ਚਾਲ ਬਾਈ, ਨਾ ਮੂਵੀ ਨਾ ਫੋਟੋਗ੍ਰਾਫਰ, ਬਸ ਨਾ ਰਿਸ਼ਤੇਦਾਰ।
ਹਾਂ, ਹੁਣ ਇਹ ਸਾਰੀ ਘਟ ਗਿਆ ਇਹ। ਹਾਂ, ਹੂੰ। ਕੁਛ ਵੀ ਨਹੀਂ ਕਰਦਾ ਹੈਗਾ। ਹੂੰ। ਉਹ ਵਧੀਆ, ਮੈਂ ਕਹਿੰਦਾ ਖਰਚੇ ਘੱਟ ਜਾਣਗੇ ਬਈ, ਲੋਕ ਬਚ ਜਾਣਗੇ।
ਹੋਰ ਹੋਰ ਇਹ ਤਾਂ ਹੋਰ ਜੀ।
ਪਰ ਬਚਨੇ ਤਾਂ ਕਿਹੜੇ ਨੇ, ਉਹ ਉਧਰ ਪੱਚੀ ਪੱਚੀ ਤੀਹ ਤੀਹ ਲੱਖ ਚੜ ਜਾਂਦਾ ਜਾ ਕੇ।
ਖ਼ਰਾਬ ਕਰਦੇ ਨੇ ਹੋਰ ਹੋਰ। ਜੇ ਉਹ ਡੈਡੀ ਉਹਨਾਂ ਪੈਸਿਆਂ ਦੀ ਜੇ ਉਰੇ ਬਿਜਨਸ ਸਟਾਰਟ ਕਰ ਦੇਣਾ।
ਗੱਲ ਤਾਂ ਉੱਥੇ ਬਈ ਪੱਚੀ ਤੀਹ ਲੱਖ ਦਾ ਕੁਛ ਮਰਜ਼ੀ ਕਰ ਲਾ ਉਰੇ, ਗੱਲ ਕਰ ਕਰਦੇ ਹੀ ਨਹੀਂ ਹੈਗੇ ਉਰੇ, ਸ਼ਰਮ ਮੰਨਦੇ ਨੇ ਉਰੇ।
ਉਰੇ ਤਾਂ ਲਾਉਣਾ ਨੀ ਹੈਗਾ। ਉਹੀ ਤਾਂ ਹੈਗਾ।
ਕੋਈ ਉੱਥੇ ਜਾ ਕੇ ਉਹ ਤਖਤਿਆਂ ਦੇ ਰੋਗਨ ਕਰਦਾ, ਕੋਈ ਰੰਦਾ ਲਾਉਂਦਾ, ਕੋਈ ਕੁਛ ਕਰਦਾ, ਕੋਈ ਇੱਥੇ ਕਰ ਲਾ ਤੂੰ ਕੋਈ ਮਰਜ਼ੀ ਬਿਜ਼ਨਸ।
ਹੋਰ ਹੋਰ।
ਹੂੰ।
ਅਸੀਂ ਸੰਗਰੂਰ ਗਏ, ਇੱਕ ਬਹੁਤ ਸੋਹਣਾ ਮੁੰਡਾ ਹੀ ਦੇ ਦੇਖੀ ਆ ਉਹਦੇ ਕਿ ਨਹੀਂ, ਉਹਨੇ ਰੇਹੜੀ ਲਾ ਰੱਖੀ ਦੇ ਲਾ ਪੁਲ ਦੇ ਥੱਲੇ ਜੂਸ ਦੀ ਦੇ ਲਾ, ਤੇ ਬਾਕੀ ਕੇਲੇ ਸੰਗਤਰੇ ਉਹ ਤਾਂ ਰੱਖੇ ਉਹਨੇ, ਬਾਕੀ ਜੂਸ ਨਾਲ ਜੂਸ ਕੱਢ ਕੱਢ ਪਿਲਾਉਂਦਾ।
ਉੱਥੇ ਫਿਰੀ ਜਾਂਦੇ ਨੇ। ਹਾਂ ਹੂੰ। ਹੁਣ ਤਾਂ ਬਹੁਤ ਆ, ਹੁਣ ਟੈਂਪੂ ਜੇ ਲੈ ਲਏ।
ਉਹ ਤਾਂ ਕਹਿੰਦਾ ਦੋ ਹਜ਼ਾਰ ਰੁਪਇਆ ਹੱਥ ਨੂੰ ਛੱਡਦਾ ਨਹੀਂ, ਕਹਿੰਦਾ ਮੇਰਾ, ਕਹਿੰਦਾ ਮੇਰੇ ਦਾ ਉਰੀ ਕੈਨੇਡਾ, ਕਹਿੰਦਾ ਵੇਖ ਲਾ।
ਫੇਰ ਦੇਖਲੋ। ਮਹੀਨੇ ਦੇ ਕਿੰਨੇ ਪੈਸੇ ਪਾਉਂਦਾ।
ਹਾਂ, ਸਰਦਾਰ ਮੁੰਡਾ, ਪੱਗ ਬੰਨੀ ਹੋਈ ਉਹਦੇ ਲਾ।
ਹੂੰ, ਸੱਠ ਹਜ਼ਾਰ ਰੁਪਈਆ ਰੋੜ ਲੈਂਦਾ।
ਗੱਲ ਕਰ ਉਰੇ ਕਰਦਾ ਨਹੀਂ ਹਰੇਕ। ਹੂੰ, ਹਾਂ, ਉਹ
ਹੁਣ ਤਾਂ ਟੈਂਪੂ ਜੇ ਚੱਲ ਰਹੇ ਨੇ ਹਰੇਕ ਪੀਜੇ ਬਰਗਰ ਜੇ ਅਗਲਾ ਜਿੱਥੇ ਮਰਜੀ ਚਲਾ ਕੇ ਖੜਾ ਲੋ, ਦੇਖ ਲੋ ਬਣਾ ਕੇ ਆਪਦੀ ਮਿਹਨਤ ਆ।
ਜਿੱਥੇ ਮਰਜੀ। ਹੂੰ, ਹਾਂ ਹਾਂ ਵੀ ਹਾਂ, ਉੱਥੇ ਹੀ ਹੋਈ ਤਾਂ।
ਉੱਥੇ ਕਿਹੜਾ ਕਰਦੇ ਨੀ ਹੈਗੇ।
ਜਿਵੇਂ ਸਾਹਿਬ ਕੱਲ ਕਹਿੰਦੇ ਆ ਦਗਾ ਜੇ ਕੋਲ ਆ ਕੇ ਇਹਨਾਂ ਨੇ ਪਹਿਲਾਂ ਉੱਥੋਂ ਜੋ ਪਾਤੜਾ ਤੇ ਜਤੂਰੇ ਬਹੁਤ ਭੁੱਖ ਲੱਗ ਰਹੀ ਹੈ ਸਾਹਿਬ ਨੂੰ, ਭੁੱਖ ਲੱਗ ਰਹੀ ਹੈ, ਅਸੀਂ ਕੁਝ ਨਹੀਂ ਲੈਣਾ ਹੈਗਾ।
ਹਾਂ
ਆਹੋ ਜਦੋਂ ਦਗਾਲ ਤੋਂ ਮੋੜ ਮੁੜਨ ਲੱਗੇ ਲਾੜਾ ਨਿਆਰੇ ਦਾ, ਉੱਥੇ ਟੈਂਪੂ ਜਿਹਾ ਖੜਾ ਸੀ, ਉਹ ਆਈਸਕ੍ਰੀਮ ਜਿਹੇ ਵਾਲਾ ਸੀ।
ਹਾਂ, ਆ ਟੈਂਪੂ ਵਾਲੇ ਖੜੇ ਹੁੰਦੇ ਨੇ, ਆਈਸਕ੍ਰੀਮ। ਹਾਂ, ਲੈ
ਅਸਾਂ ਤਾਂ ਕਹਿੰਦਾ ਉਹ ਆਈਸਕ੍ਰੀਮ ਦਵਾ।
ਜੂਸ ਵਾਲਾ ਵੀ ਸੀ ਉਹ ਜੂਸ ਵਾਲਾ।
ਆ ਜੂਸ ਵਾਲੇ ਵੀ ਖੜੇ ਹੁੰਦੇ ਨੇ ਥਾਂ ਥਾਂ।
ਉਹ ਲੱਗ ਗਏ ਕਹਿੰਦਾ
ਹਾਂ, ਇਹ ਵੀ ਵਧੀਆ
ਅਸੀਂ
ਕਹਿੰਦਾ
ਚੱਲ ਪਿਆ।
ਅੰਮ੍ਰਿਤਸਰ ਕਨੀ ਗਏ ਉੱਥੇ ਉਹ,
ਡੈਡੀ, ਡੈਡੀ, ਜਿੱਥੇ ਕਾਲਕਾ ਹਵੇਲੀ ਆ, ਜੂ
ਹਾਂ
ਉਹਨੂੰ ਕਹਿੰਦੇ
ਕਾਲ ਕੇ ਹਵੇਲੀ ਆ, ਉੱਥੇ ਜੂਸ ਆ ਜੇ
ਉੱਥੇ, ਹਾਂ
ਕਹਿੰਦੇ ਸਟ੍ਰਾਬੇਰੀ ਦੇ ਦੇ ਇੱਕ ਤਾਂ
ਆ ਜਿਹੜੀ
ਹਾਂ,
ਸਟ੍ਰਾਬੇਰੀ ਵਾਲੀ।
ਦੁਕਾਨ ਵਾਲੀ ਹਵੇਲੀ ਆ, ਦੁਕਾਨ ਕੇ।
ਉਹ ਵਿਚਾਰਾ ਹੈਗਾ ਸੀ ਦੇਸੀ,
ਕਾਲ ਕਾਲੇ ਗਿਆ ਪੁੱਤ, ਕਾਲ ਕਾ ਨਹੀਂ ਗਿਓ।
ਉਧਰੋਂ ਪਤਾ ਨਹੀਂ ਸਟ੍ਰਾਬੇਰੀ, ਪਤਾ ਨਹੀਂ ਕੀ, ਉਹ ਸੜਕਾਂ
ਸੋਡੇ ਵਰਗਾ ਦੇਸੀ ਘਿਓ। ਇਹ ਕਹਿੰਦੇ ਮੈਨੂੰ ਤਾਂ ਸਟ੍ਰਾਬੇਰੀ ਵਾਲੀ ਦੇ ਦੇ, ਜਸਨੀਤ ਕਹਿੰਦੀ ਮੈਨੂੰ ਚੋਕੋਬਾਰ ਪਤਾ ਨੀ ਕਹਿੰਦਾ ਤੇਰਾ ਭਾਈ ਮੇਰੇ ਲਈ ਤਾਂ ਖੋਏ ਵਾਲੀ ਆ ਦੇ।
ਕੋਈ ਵਾਲੀ ਆ, ਹਾਂ
ਕਹਿੰਦਾ ਮੇਰੇ ਕੋਲ ਇੱਕ ਆ ਖੋਏ ਵਾਲੀ ਹਿੱਲੂ ਹੀ ਮਿਲੂ ਕਹਿੰਦਾ।
ਹਾਂ।
ਕਹਿੰਦਾ ਨਾ ਮੈਨੂੰ ਪਤਾ ਨਾ ਮੈਂ ਲਿਆਉਣਾ, ਕਹਿੰਦਾ ਮੈਂ ਤਾਂ ਇੱਕੋ ਹੀ ਦਿੰਦਾ।
ਮੈਂ ਇੱਕ ਲਿਆਉਂਦਾ ਕੁ- ਕੁਲਫੀ ਵਧੀਆ ਦੀ ਆ ਨਾ,
ਹਾਂ।
ਹਾਂਜੀ।
ਕਿੰਨੇ ਕਿੰਨੇ ਦੀ ਤੇ ਉਹ?
ਵੀਹ ਰੁਪਏ ਦੀ।
ਵੀਹ ਵੀਹ ਦੀ।
ਫਿਰ ਕੁਲਫੀ ਕਿੰਨੀ ਸਵਾਦ ਸੀ ਲੈ ਤਾਂ।
ਉਹਨਾਂ ਜਿਹੜੀ ਭੈਣੀ ਵਾਲਿਆਂ ਦੀ, ਉਹ ਭੈਣੀ ਸਾਹਿਬ ਵਾਲਿਆਂ ਦੀ, ਉਹ ਇਹ ਮਸ਼ਹੂਰ ਹੈ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ।
ਹੈਂ, ਉਹ ਕੌਣ ਨੇ ਉਹ? ਅੱਛਾ, ਫੇਰ
ਜੱਟੀ
ਬਹੁਤ ਇਹਨਾਂ ਦੇ ਉਹ ਨੇ ਮੰਨ ਲਓ ਲੱਗੇ ਹੋਏ ਇਹ।
ਹੂੰ, ਇਹ ਦੁੱਧਾਂ ਦੇ ਇਹਦੇ ਬਣਦੇ ਹੋਣਗੇ ਇਹ ਨਾ।
ਉਹ ਬਾਹਰ ਦੁੱਧ ਹੀ ਬਣਦੇ ਨੇ,
ਹੂੰ,
ਸੁੱਕਾ ਦੁੱਧ।
ਕਾਸਟਰਡ ਕੁਸਟਰਡ ਪਾ ਕੇ ਵਿੱਚ ਇਹ।
ਕਾਸਟ ਗੁੜ ਪਾ ਕੇ ਘਰੀ ਕਰ ਰੱਖਿਆ ਹੋਊਗਾ ਅਗਲੇ ਨੇ ਜੰਗਾੜਾ ਹੁਣ ਤਾਂ ਅਗਲਾ ਘਰੀ ਕਰ ਲਾ ਲਾ ਕਾਰਖਾਨਾ ਉਹਦਾ, ਦੁੱਧ ਬਾਅਦ ਮੁੱਲ ਲੈਣੇ ਦਾ।
ਹੂੰ ਹੂੰ। ਹਾਂ, ਐ ਵੀ ਆ ਵੀ ਚੱਲ। ਕਈ ਵਾਰ ਅਗਲਾ ਹੁਣ ਡੈਰੀਆਂ ਡੂਰੀਆਂ ਮਿਲਕ ਡੈਰੀਆਂ ਵਾਲੀਆਂ ਹੁੰਦੀਆਂ ਜਿਹੜੀਆਂ ਸ਼ਹਿਰਾਂ ਚ, ਉੱਥੋਂ
ਹਾਂ,
ਮੈਂ ਕੀ ਇਹਦਾ ਮੰਮਾ
ਬਣਦੀਆਂ ਹੀ ਨੇ।
ਬਣਦੀਆਂ ਨੇ ਉਹ, ਹਾਂ।
ਬਸ ਉਹ ਤੋਂ ਬਣੀ ਬਣਾਈ ਫਰਿੱਜ ਚ ਧਰਦਾ।
ਕਰਦੇ ਤਾਂ ਬੰਦੇ ਹੀ ਨੇ ਇਹ ਪ੍ਰੋਗਰਾਮ, ਹੋਰ ਕੀ, ਉਹ ਤਾਂ ਨਹੀਂ ਕਰਦਾ ਕੋਈ।
ਹੋਰ ਹੋਰ।
ਜਿਹੜੇ ਸਮਝਦਾਰ ਨੇ ਵੀ ਕਰੀ ਜਾਂਦੇ ਨੇ ਕਾਰੋਬਾਰ, ਬਥੇਰੇ ਬਥੇਰੇ ਨੇ ਕਰ ਵੀ ਰੱਖੇ ਨੇ।
ਹਾਂ, ਸਮਾਣੇ ਵੇਰਕਾ ਵਾਲਿਆਂ ਦੀ ਆ
ਆਈ ਵੀ ਸਾਰੇ।
ਹਾਂ,
ਕੈਂਚੀਆਂ ਚ ਇੰਨੀ ਜ਼ਿਆਦਾ ਚੱਲਦੀ ਆ, ਇੰਨੀ ਜ਼ਿਆਦੇ ਅੰਤਾਂ ਦੀ।
ਫੇਰ ਆ ਉਹੀ ਤਾਂ ਗੱਲ ਆ, ਬਥੇਰੇ ਨੇ ਕਰ ਵੀ ਰੱਖੇ ਨੇ।
ਬਾਕੀ ਹੁਣ ਤਾਂ ਉਹਨਾਂ ਨੇ ਰਸ ਬਿਸਕੁਟ ਬ੍ਰੈਡ ਆਹ ਚੀਜ਼ਾਂ ਵੀ ਧਰ ਲਈਆਂ।
ਹਾਂ, ਅੱਛਾ,
ਵੀ ਚੱਲ ਨਾਲ ਕਈ ਵਾਰ ਬੱਚੇ ਹੁੰਦੇ ਨੇ, ਅਗਲਾ ਦੇਖ ਕੇ ਇਹੋ ਜਿਹੀ ਚੀਜ਼ ਮੰਗੇ ਲੈਂਦਾ।
ਹਾਂ,
ਵੀਹ ਪੰਜਾਹ ਹੋਰ ਬਣ ਜਾਂਦੇ ਨੇ।
ਮੰਗਲ ਲੈ ਉਹ ਜਵਾਕ ਖਾਂਦਾ ਲਾਜ ਬੱਲੋ ਬੱਲੀ।
ਹੋਰ।
ਉਹ ਤਾਂ ਸਿਆਣੇ ਖਾਂਦੇ ਨੇ, ਜਵਾਕ ਦਾ ਜਵਾਕ।
ਹੋਰ ਹੋਰ ਅਸੀਂ ਲੈ ਕੇ ਆਏ ਆਈਸਕ੍ਰੀਮ ਵੀ।
ਕੀ ਕਰਦੇ ਸਿਆਣੇ?
ਆ ਪੈ
ਕੁਲਫੀਆਂ ਕੀ ਕੁਛ ਮਰਜੀ
ਜਸਲੀਨ ਨੇ ਦੇਖ ਕੇ ਮੈਨੂੰ ਆਹ ਟੌਫੀਆਂ ਦਵਾ ਦੋ, ਆਹ ਬ੍ਰੈਡ ਦਵਾ ਦੋ, ਮਿੱਠੇ ਕੇਕ ਜੇ ਉਹਨਾਂ ਨੇ ਸੌ ਡੇਢ ਸੌ ਰੁਪਈਆ ਨੇ ਊਂ ਲਵਾ ਤਾ ਉੱਪਰ।
ਹੈ ਓਏ।
ਉਹ ਚੀਜ਼ਾਂ ਦਾ ਵੀ ਫਾਇਦਾ ਹੀ ਹੁੰਦਾ।
ਹਾਂ ਹਾਂ, ਇਹ ਤਾਂ ਚਾਹੀਦੀ ਇਹਨਾਂ ਨੂੰ ਇਹੋ ਜਿਹਾ ਕੁਛ ਤਾਂ ਜਵਾਕਾਂ ਨੂੰ।
ਹੋਰ।
ਹਾਂ।
ਨਾਲ ਖਾਤਾ ਇੱਕ ਵਾਰੀ ਵੀ ਨਹੀਂ ਉੱਥੇ ਪਿਆ ਰਿਹਾ ਉੱਥੇ ਡੱਬਾ।
ਆਹੋ ਹਾਂ। ਹੁਣ ਅੱਜ ਕੀ ਬਣੂਗਾ ਐਂ ਦੱਸੋ ਪਹਿਲਾਂ, ਹੋਰ ਤਾਂ ਗੱਲਾਂ ਦੀਆਂ ਗੱਲਾਂ।
ਹੋਰ।
ਅੱਜ ਲੈਟ ਦਾ
ਅੱਜ ਬਸ ਬਾਹਰੇ ਪਾਓ ਨਜ਼ਾਰੇ ਨੇ।
ਬਾਹਰੇ ਪਓ ਅੱਜ ਕੋਠੇ ਤੇ ਚੜ ਲਓ ਮੰਜੇ, ਚਾਦਰੇ ਦੱਬੋ ਗੱਲ।
ਚਾਦਰੇ ਦੱਬੋ।
ਮੰਜੇ ਦੋ ਵਾਸਤੇ।
ਚਾਦਰੇ ਵਾਧੂ
ਬਾਪੂ ਨੂੰ
ਹੈਗੇ ਨੇ ਹੁਣ ਦੋ ਮੰਜੇ ਬਣਾ ਦੇ ਮੰਜੇ ਹਨਾ।
ਨੇ, ਮੰਜੇ ਦੋ ਬਣਾ ਤੇ ਅਸੀਂ ਨੇ।
ਮੰਜੇ ਤਾਂ ਹੋਰ ਲਿਆਉਣੇ ਦੋ ਹੋਰ ਹੋਰ
ਲਿਓ ਦੋ ਆਟਾ ਕਿਹਾ ਉਦੋਂ ਕਿਹਾ ਨਹੀਂ
ਉਹ ਵੀ ਮੇਰੀ ਹਿੰਮਤ ਨਾਲ ਬਣੇ ਨੇ। ਇਹ ਤਾਂ ਕੱਲ ਨੂੰ ਕੱਲ ਨੂੰ ਕੱਲ ਨੂੰ।
ਹੈ। ਵਧੀਆ ਰਹੇ ਲਿਆਏ ਉਹ ਚਾ
ਮਾਂ ਕੱਲ ਨੀ ਇਹਨਾਂ ਦੀ ਆਉਂਦੀ ਹੈਗੀ। ਮੈਂ ਤਾਂ ਕੱਲ।
ਆ ਤੇਰੀ ਮਾਂ ਨੇ ਤਾਂ ਬਥੇਰੇ ਵਾਰੀ ਕਿਹਾ ਵੀ ਲਿਆਓ ਵੀ ਆ, ਵੀ ਉਹ ਟੁੱਟੇ ਪਏ ਨੇ ਲਿਆਓ ਵੀ, ਮੰਨਦਾ ਨਹੀਂ ਗੱਲ
ਹੋਰ ਉਹ ਤਾਂ ਜਗ੍ਹਾ।
ਹੋਰ ਉਹ ਖੇਤ ਵਾਲਾ ਚੱਕ ਕੇ ਲਿਆਉਣਾ ਹੁਣ ਉਹ ਉਹ ਤਾਂ ਪਿਆ ਨਮਾਰ ਜਿਹਾ ਤਾਂ ਪਿਆ ਸਾਡੇ ਕੋਲੇ।
ਕਰ ਕੋਈ ਫਿਰ। ਹਾਂ। ਅੱਛਾ।
ਉਹ ਲਿਆ ਕੇ ਉਹ ਤਾਂ ਟੁੱਟਿਆ ਪਿਆ ਖੇਤ ਵਾਲਾ, ਉਹ ਦੁਬਾਰੋਂ ਬੁਣਿਆ ਜਾਊਗਾ।
ਹਾਂ।
ਖੇਤ ਵਾਸਤੇ ਕੋਈ ਹੋਰ ਧਰ ਦਾਂਗੇ।
ਆਹੋ ਵੀ। ਹਾਂ।
ਮੰਜਾ ਖੇਤ ਹੋਰ ਤਰ੍ਹਾਂ ਕੋਈ।
ਹਾਂ।
ਇਹ ਤਾਂ ਮੰਜਾ ਤੈਨੂੰ ਦਿੰਦੀ ਨੀ ਹੈਗੀ ਮੈਂ ਹੁਣ।
ਹੂੰ।
ਚਲੋ ਉਹੀ ਲੈ ਜਿਓ, ਹੁਣ ਤਾਂ ਲੈ ਲਈ ਸਾਹਮਣੇ।
ਮੈਂ ਇਹਨੂੰ ਮਹੀਨਾ ਹੋਇਆ ਇਹਨੂੰ ਕਹਿੰਦੀ ਨੂੰ ਵੀ ਕੋਈ ਮੰਜਾ ਚੱਕ ਲਿਓ ਭਰ ਦੂਗੀ, ਚੱਕ ਲਿਓ ਭਰ ਦੂਗੀ, ਪਰ ਉਹ ਮੰਜਾ ਚੱਕਣ ਦਿੰਦੀ ਮੈਂ ਕੋਈ ਦੇ।
ਹੁਣ ਚੱਕ ਲਿਆ, ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ? ਹੁਣ ਚੱਕ ਲਿਆ।
ਕੱਲ ਨੂੰ ਮੰਜਾ ਤੁਹਾਨੂੰ ਹਾਜ਼ਰ ਕਰ ਦਾਂਗੇ।
ਕੱਲ ਨੂੰ ਮੰਜਾ ਆ ਜੂ ਉਰੇ।
ਕੱਲ
ਪਹਿਲਾਂ ਹੁਣ ਮੰਜਾ ਹੀ ਰਹਿ ਕੇ।
ਹੋਰ।
ਕੱਲ ਵੀਡੀਓ ਕੋ ਹਾਜ਼ਰ ਕਰੋਗੇ ਉਹ ਵੀ ਚਾਹੀਦਾ ਮੰਜਾ ਤੁਹਾਨੂੰ ਕੱਲ ਵੀਡੀਓ ਚ ਖਾਲੀ ਮੰਜਾ।
ਅਹ
ਉਹ ਮੰਜਾ ਟੁੱਟਿਆ।
ਭਾਈ ਤਖਤ ਪੂਸ ਕਰਾ ਉੱਥੇ, ਮੰਜੇ ਦੀ ਲੋੜ ਹੈ ਫਿਰ।
ਨਹੀਂ, ਬਾਹਰ ਉਹ ਤਾਂ ਸੋ ਸਾਧਨ ਯਾਰ।
ਬਾਹਰ ਕੀ ਹੁੰਦਾ ਉੱਥੇ?
ਚੱਲ
ਬਾਹਰ ਉੱਪਰ ਛੱਤ ਹੈ।
ਬਣਿਆ ਬਣਾਇਆ ਲਿਆਓ ਮੈਂ ਵੀ ਪਿਆ।
ਹਾਂ।
ਮੈਂ ਵੀ ਮੰਮੀ ਵਾਲੇ ਬੈਡਾਂ ਦੇ ਤਖਤ ਪੋਸੇ ਬਣਾ ਰੱਖੇ ਨੇ ਅਸੀਂ ਨੇ।
ਬਸ ਫੇਰ।
ਉਹਨੂੰ ਕਦੇ ਕਿਤੇ ਸਿੱਟ ਲੈਂਦੇ ਇੱਕ ਨੂੰ ਚੱਕ ਕੇ, ਕਦੇ ਕਿਤੇ, ਕਦੇ ਇੱਕ ਸਾਨੂੰ ਦੇ ਦੋ।
ਆ ਬਣਾ
ਆਰੇ ਛੱਜੂ ਨੇ ਖੇਤ ਹੈ, ਉਹ ਕੋਠੇ ਲਾ ਰੱਖੇ ਨੇ ਵੱਡਾ ਸਾਡੀ ਮਾਂ ਨੇ ਕੋਠੇ
ਹੋਰ ਉੱਥੇ ਵੀ ਆਹੀ ਹਾਲ ਆ।
ਇਹਨਾਂ ਦੇ ਘਰੇ ਸੌ ਨਹੀਂ ਇਹਨਾਂ ਦੇ,
'ਚ। ਮੈਂ ਕਰਾਂ ਬਾਕਿਆ ਦਾ ਕੋਠੇ ਉੱਪਰ ਗਦੈਲਾ ਵਿਛਾ ਕੇ ਸੋਤੀਆਂ ਪਏ ਅੰਦਰ।
ਕਹਿੰਦਾ ਘਰੇ ਸੌ ਨਹੀਂ ਬੈਡਾਂ ਨੂੰ ਉਹ ਆਏ ਲਾ ਲਏ ਇਹਨਾਂ ਨੇ।
ਹੋਰ ਵਧੀਆ।
ਹਾਂ,
ਹੁਣ ਅਈ ਉੱਥੇ ਕਰਕੇ ਇੱਕ ਜੋੜਾ ਬੈਡਾਂ ਦਾ ਬੈਠਕ ਚ ਲਾਤਾ, ਇੱਕ ਜਿਹੜਾ ਹੋਰ
ਹਾਂ,
ਆਹੀ ਕਰਾਂਗੇ ਆਪਣੇ ਬੈਠ ਉਹਦੇ ਖੇਤ ਲੈ ਜਾਂਗੇ ਚੱਕ ਕੇ
ਤੀ ਸਿੰਗਲ।
ਖੇਤ ਲਾ ਦਾਂਗੇ
ਨਾ।
ਉਹ ਐ ਡਰਾਇੰਗ ਰੂਮ ਚਾਰ ਉਧਰ ਕਰਤਾ।
ਰੋਡ ਤੇ ਥਾਂ ਹੈਗਾ ਆ, ਤੂੰ ਤੇ ਲਾ ਲਾਂਗੇ ਉੱਧਰ।
ਆਪਣੇ ਤਾਂ ਉਧਰਲੇ ਚ ਲੱਗ ਜਾਣਗੇ ਚੱਲ।
ਆਪਾਂ ਤਾਂ ਜਵਾਰੇ ਦੇ ਉੱਧਰ ਪੱਖਾ ਲਾ ਦੇ ਜਿਹੜੇ ਬੈੱਡ
ਉਧਰ ਆਪਣੇ ਤਾਂ ਘਰ ਹੈਗਾ।
ਹਾਂ।
ਪੱਖੇ ਲਾ।
ਫੇਰ ਆਪਣੇ ਤਾਂ ਪੂਰੀ ਨੇ, ਆਪਣੇ ਤਾਂ ਐਕਸਟਰਾ ਕੋਈ ਹੈ ਹੀ ਨੀ।
ਹੋਰ।
ਉੱਥੇ ਤਾਂ ਐਕਸਟਰਾ ਹੀ ਨੇ।
ਲਿਆ ਕੇ ਉਧਰਲੇ ਚਲਾਉਨੇ ਆਪਾਂ ਇੱਕ ਅੱਧਾ ਨਾ।
ਉਰੇ ਆਪਣੇ ਨਵੇਂ ਬੈੱਡ ਰੱਖ ਲੈਂਦਾ
ਹੂੰ ਹੋਰ।
ਹੂੰ।
ਨਾ ਇਹ ਸੋਚਦੇ ਆ ਵੀ ਆਹ ਸੋਡੇ ਵਾਲੇ ਨੇ ਜਿਹੜੇ ਉੱਧਰ ਲਾ ਦਾਂਗੇ, ਇੱਥੇ ਬਾਕਸ ਬੈੱਡ ਲਿਆ ਕੇ ਧਰ
ਵਧੀਆ ਨੇ।
ਪੂਰੀ ਹੋਰ ਆ ਜਾਣ ਬਾਕਸ ਚੱਲ, ਹਾਂ ਸੋਹਣੇ ਲੱਗਦੇ ਨੇ।
ਲਾਂਗੇ ਹਨਾ।
ਥਾਪੜ ਦਾ ਹੁਣ।
ਸੋਹਣੇ ਜਿਹੇ ਬੈੱਡ
ਤੈ
ਆਹ ਕੋ ਤੇਰੇ ਕੋਲ ਕਿੰਨੇ ਤਾਂ ਬੰਦੇ ਬੈਠੇ
ਹੁਣ ਤਾਂ
ਤੈ ਪੁੱਤ ਨਾ
ਨੇ ਆਲੇ ਦੁਆਲੇ।
ਲਹਿਰੇ ਬਹੁਤ ਲਾ ਲਹਿਰੇ ਨਵੇਂ ਵੀ ਵਧੀਆ ਮਿਲ ਜਾਣਗੇ ਲਹਿਰਾਂ, ਮੈਨੂੰ ਦਸ ਹਜ਼ਾਰ ਦਾ ਮਿਲ ਜੂ ਲਹਿਰੇ ਸੱਚੀ।
ਆਹ ਦੇਖ ਆਹ ਦਿੜਬੇ ਨਵੇਂ,
ਇਹ ਵੀ ਬਾਰਾਂ ਦੀ ਕਹਿ ਰਹੇ ਨੇ ਬੈੱਡ ਤੇ
ਹੈਂ।
ਦਿੜਬੇ ਨਵੇਂ ਬਾਰਾਂ ਹਜ਼ਾਰ ਦੇ ਕਹਿ ਰਹੇ ਤੇ।
ਫੇਰ।
ਕਹਿੰਦਾ ਦਸ ਘੱਟ ਦੇ ਦੂਗਾ, ਤੁਹਾਨੂੰ ਘੱਟ ਕਰਦਾ ਇਹਨਾਂ ਦਾ।
ਹੂੰ। ਨਾਲੇ ਕੱਪੜਾ ਲੀੜਾ ਟਿਕ ਜਾਂਦਾ ਵਿੱਚ।
ਹੋਰ ਹੋਰ।
ਆਪਾਂ ਨੇ ਕਿਹੜਾ ਜ਼ਿਆਦਾ ਮਹਿੰਗੇ ਉਹ ਕਰਨਾ ਉਰੇ।
ਹੋਰ ਪੈਣੀ ਆ।
ਅੜੀ ਇੰਨੇ ਸੋਹਣੇ ਨੇ ਪੂਰੇ ਐਨ ਵਧੀਆ।
ਹੂੰ।
ਵਧੀਆ
ਵਧੀਆ ਬੈਠ ਅੜੀ ਬਾਰਾਂ ਹਜ਼ਾਰ ਦੇ।
ਐਨ ਵਧੀਆ ਜੀ ਉਹ ਕੁੜਤੇ।
ਨੇ ਬੈਠਣ ਨੂੰ ਕਿਉਂ ਮਾੜੇ ਨੇ?
ਬਈ ਕੰਪੀਟੀਸ਼ਨ ਹੋ ਰਿਹਾ ਹੁਣ ਤਾਂ, ਵਧੀਆ ਕਰਦੇ ਨੇ ਸਾਰੀ।
ਬਾਈ ਉੱਥੇ ਆਲੇ ਦੁਆਲੇ ਕਿੰਨੀਆਂ ਦੁਕਾਨਾਂ ਨੇ ਬੈਡਾਂ ਵਾਲੀਆਂ, ਤੁਸੀਂ ਇਹ ਦੇਖੋ।
ਮੈਂ ਵਧੀਆ
ਹਾਂ। ਇੱਥੇ ਤਾਂ ਕੁਝ ਵੀ ਨਹੀਂ ਦੜਬੇ ਤਾਂ।
ਆਲੇ ਦੁਆਲੇ ਘੱਟੋ ਘੱਟ ਸੱਤ ਅੱਠ ਨੇ।
ਤੁਸੀਂ ਲਹਿਰੇ ਵਗ ਜਾਓ ਜੇ।
ਅੱਛਾ।
ਲਹਿਰੇ ਘੱਟੋ ਘੱਟ ਹੋਣਗੀਆਂ ਮਤਲਬ ਪੰਜਾਹ ਦੁਕਾਨਾਂ ਘੱਟੋ ਘੱਟ
ਹਾਂ, ਲਹਿਰਾ ਤਾਂ
ਲੈ ਜ਼ਿਆਦੇ ਆ ਲਗਾ ਵੀ।
ਫੇਰ
ਅੱਜ
ਘੱਟੋ ਘੱਟ ਪੰਜਾਹ ਇੱਕ।
ਹੂੰ ਉਹ ਹਨਾ, ਉਹ ਤਾਂ ਹੀ ਕਹਿੰਦੇ ਨੇ ਵੀ ਲਹਿਰੇ ਚੀਜ਼ ਸਸਤੀ ਆ।
ਹਾਂ, ਉਧਰ ਮਾਰਕੀਟ ਹੈ ਇੱਕ ਇੱਧਰ ਗਾਗੇ ਕਨੀ, ਉਰੋਂ ਲੈ ਕੇ ਆਪਣੇ ਖੇਤ ਤੱਕ ਹੋਊਗੀ, ਸਾਰੇ ਦੋਵੇਂ ਪਾਸੇ ਇਹੀ ਦੁਕਾਨਾਂ ਨੇ।
ਅੱਛਾ ਜੀ।
ਆ ਤਾਂ
ਲੈ
ਦੋਵੇਂ ਪਾਸੇ, ਇੱਧਰ ਵੀ ਇੱਧਰ ਵੀ ਤੇ।
ਲੈ ਕੇ
ਫੇਰ ਤਾਂ ਇੱਕ ਵਾਰ ਦੇਖ ਕੇ ਆਉਣ ਵਾਲੀ ਆ ਹਨਾ।
ਹਾਂ, ਪੱਕੀ ਗੱਲ ਆ।
ਹੋਰ ਜਾਇਆ ਸੀ।
ਹੋਰ ਕੋਈ ਕੁਰਸੀਆਂ ਕਰਸੀਆਂ ਕਿ ਆਹ ਡਿਨਰ ਸੈੱਟ ਜਿਹੜੇ ਕਹਿੰਦੇ ਤੁਸੀਂ, ਬਹੁਤ ਸਮਾਨ ਡਿਨਰ ਪਤਾ
ਹੂੰ। Dining table.
Dinner set ਜਿਹੜੀ ਕਹਿੰਦਾ।
ਪਤਾ ਨਹੀਂ ਕੀ ਕਹਿੰਦੇ ਨੇ ਤੁਸੀਂ ਆਹ ਰੋਟੀ ਖਾਣ ਵਾਲਾ,
ਡਾਈਨਿੰਗ ਟੇਬਲ, dining table ਕੀ ਹੁੰਦਾ ਯਾਰ, ਚਾਵਲ ਖਾਣਾ ਹੁੰਦਾ
Dining table dining
ਰੋਟੀ ਖਾਣ ਵਾਲਾ।
ਹੈਗਾ।
ਉਹ ਭਾਈ ਕਹਿੰਦਾ ਸੀ ਅੱਜ ਮਾਂ
ਹਾਂ, ਡਾਇਨਿੰਗ ਟੇਬਲ।
ਹਾਂ
ਕਹਿੰਦਾ ਮਾਂ ਵੀ ਡਾਈਨਿੰਗ ਟੇਬਲ ਕਹਿੰਦਾ ਹੈਗੇ ਨੇ ਵੀ।
ਹਾਂ
ਕਹਿੰਦਾ ਛੇ, ਕਹਿੰਦਾ ਛੇ ਵਾਲਾ,
ਕਹਿਣਾ ਹੋਣਾ ਪਹਿਲਾਂ ਛੋਟੀ ਲੈ ਗਈ, ਹੁਣ ਆ ਵੀ।
ਆਹ ਲਾ ਵੀ ਚੁੱਕ ਲਈ ਦੀ।
ਕਹਿੰਦਾ ਛੇ ਵਾਲਾ।
ਅੱਛਾ, ਕਹਿੰਦੇ ਸਾਨੂੰ ਦਸ ਵਾਲਾ ਚਾਹੀਦਾ, ਕਹਿੰਦੇ ਛੇ ਵਾਲਾ ਨਹੀਂ।
ਮੈਂ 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 ਸਾਨੂੰ ਛੇ ਵਾਲਾ ਨੀ ਸਰਦਾ, ਮੈਂ ਸਾਡਾ ਜੁਆਇੰਟ ਫੈਮਿਲੀ ਆ, ਮੈਂ
ਕਹਿੰਦਾ ਅੱਠ ਵਾਲਾ ਨੀ, ਕਹਿੰਦਾ ਛੇ ਵਾਲਾ ਚਾਹੀਦਾ ਜੀ ਕਹਿੰਦੇ।
ਹਾਂ, ਛੇ ਵਾਲਾ ਨਹੀਂ ਸਰਦਾ।
ਸਾਡੇ ਤਾਂ ਨੌ ਜੀ ਤਾਂ ਅਸੀਂ ਘਰ ਦੀਆਂ, ਜੇ ਦੋ ਚਾਰ ਰਿਸ਼ਤੇਦਾਰ।
ਹਾਂ, ਸਾਨੂੰ ਤਾਂ ਘੱਟੋ ਘੱਟ ਪੰਦਰਾਂ,
ਰਿਸ਼ਤੇਦਾਰ ਨੂੰ ਅਸੀਂ ਕਿੱਥੇ ਬਿਠਾਵਾਂਗੇ?
ਕਿੱਥੇ ਬਿਠਾਵਾਂਗੇ?
ਸਾਨੂੰ ਤਾਂ ਘੱਟੋ ਘੱਟ ਪੰਦਰਾਂ ਵਾਲਾ ਹੋਣਾ ਨਹੀਂ, ਆਪਾਂ ਨੇ ਲੈਣਾ ਨਹੀਂ ਹੈਗਾ।
ਕਹਿੰਦਾ ਘਰ ਦਾ ਇੱਕ ਬੰਦਾ ਹੋਊ ਕਹਿੰਦੇ ਵਿੱਚੋਂ ਨਾ
ਨਹੀਂ,
ਮੈਂ ਛੇ ਵਾਲਾ ਚੱਲ, ਮੈਂ ਦੋ ਤਿੰਨ ਜਣੇ ਤਾਂ ਸਾਡੇ ਬਹਿੰਦੇ, ਦੋ ਚਾਰ ਰਿਸ਼ਤੇਦਾਰ ਆ, ਮੈਂ ਛੇ
ਹੈ ਪ੍ਰੀਤ।
ਹਾਂ, ਏਦਾਂ
ਨਾਲ ਕਿੱਥੇ ਪੂਰਾ, ਮੈਂ ਅੱਠ ਵਾਲਾ
ਵੀ ਕੀ ਹੈ ਕਰੇ?
ਪੰਦਰਾਂ ਕੁਰਸੀ ਨਾਲ ਲਾਵਾਂਗੇ ਕਦੇ।
ਪੈਰ ਤਾਂ ਮਾਰ ਭਾਂਡੇ ਤੇ।
ਆਹ ਕਹਿੰਦੇ ਬਿੱਲੀ ਆ ਗਈ।
ਕਹਿੰਦਾ ਕਹਿੰਦਾ ਫਿਰ ਕਹਿ ਇਹ ਕੀ ਗੱਲ ਆ, ਕਹਿੰਦਾ
ਇਹ ਜਾਣ ਕੇ ਮਾਰ ਰਿਹਾ, ਦੇਖੀ ਨਹੀਂ ਹੈਗੀ।
ਉਹ ਵੀ ਕਹਿੰਦਾ ਉਹ ਲੈਂਦੇ ਹੈ ਨਹੀਂ, ਪੁੱਛੇ ਰੋਜ਼ ਜਾਂਦੇ ਨੇ।
ਛੇ ਵਾਲਾ ਮਜ਼ਬੂਤ ਹੁੰਦਾ, ਕਹਿੰਦਾ ਅੱਠ ਵਾਲਾ ਮਜ਼ਬੂਤ।
ਹੋਰ
ਮੈਂ ਉਹ ਵੀ ਕਹਿੰਦਾ ਹੋਊਗਾ।
ਕੀ ਲਾਉਣੀਆਂ ਨੇ ਦੋ ਬਾਤਾਂ, ਕਹਿੰਦਾ ਵੀ ਅਸੀਂ ਟੇਬਲ
ਉਹਦੇ ਕੋਲ ਵੀ ਹਲੇ ਹੈ ਨੀ, ਉਹ ਵੀ ਮੈਨੂੰ ਕਹਿੰਦਾ ਉਹ
ਤੇਰੇ ਮਾਮੇ ਕੇ
ਲਿਜਾਣ ਲੈਣੇ
ਪਰਲੇ ਸਟੋਰ ਚ ਪਏ ਨੇ ਕਹਿੰਦਾ।
ਇਕੱਠ ਹੈਗਾ।
ਉਹ
ਅਹ ਉਹਨੂੰ ਪਤਾ ਲੱਗ ਜਾਂਦਾ ਰੋਜ਼ ਦੀ ਘੁੰਮਣ
ਉਹਨੇ ਮੈਨੂੰ ਟਾਲਤਾ, ਮੈਂ ਕਿਹਾ ਚੱਲ ਕੋਈ ਨਾ।
ਹੈ ਮਾਨੀ
ਦਾ,
ਹਾਂ,
ਮਾਮੇ ਕੀ ਹੈਗਾ?
ਉਹਨੂੰ ਪਤਾ ਲੱਗ ਜਾਂਦਾ ਵੀ ਕਿ
ਉਹ ਕਹਿੰਦਾ ਮੈਨੂੰ ਤਾਂ ਟੇਬਲ ਪਸੰਦ ਨਹੀਂ।
ਵੀ ਇਹ ਤਾਂ ਟਰਾਈ ਮਾਰਨ ਵਾਲੀ ਨੇ।
ਹਾਂ, ਵੀ ਟਰਾਈ ਮਾਰਨ ਵਾਲੇ ਤਾਂ।
ਤੇਰੇ ਮਾਮੇ ਇਕੱਠਾ ਹੀ ਨਹੀਂ ਹੈਗਾ।
ਹਾਂ, ਕਹਿੰਦਾ ਵੀ ਛੇ ਵਾਲਾ ਹੁੰਦਾ ਜਿਹੜਾ ਉਹ ਮਜ਼ਬੂਤ ਹੁੰਦਾ, ਛੇ ਕੁਰਸੀਆਂ ਵਾਲਾ, ਅੱਠ ਵਾਲਾ ਕਹਿੰਦਾ ਘੱਟ।
ਹੂੰ
ਮੈਂ
ਹੂੰ।
ਮੈਂ ਕਾ ਮਜ਼ਬੂਤ ਨੂੰ ਕਿਹਾ ਸੀ ਉੱਥੇ ਪੰਡਾ ਧਰਨੀਆਂ ਨੇ, ਕਹਿੰਦੇ ਰੋ- ਰੋਟੀ ਖਾਣੀ ਆ ਤਾਂ ਦੋ ਦੋ ਕੋਲ
ਕੁਰਸੀਆਂ ਅੱਡ ਨੇ, ਟੇਬਲ ਅੱਡ ਆ। ਨਾਲੇ ਮਜ਼ਬੂਤ ਨੂੰ ਕਹਿੰਦਾ ਕੁਰਸੀਆਂ ਵਿੱਚ ਹੀ ਜੁੜੀਆਂ ਹੋਈਆਂ ਨੇ।
ਨਹੀਂ, ਉਹਦੇ ਚ ਅੱਠ ਨੂੰ ਮਜ਼ਬੂਤ ਨੂੰ ਕੀ ਹੋ ਗਿਆ?
ਕੌਲੀਆਂ ਦਾ ਕੀ
ਉਹ ਦੋ ਕੁਰਸੀਆਂ ਅਲੱਗ ਨੇ।
ਦੋ ਕੁਰਸੀਆਂ ਦੀ ਜਗ੍ਹਾ ਵੱਧ ਗਈ ਜੇ, ਉਹ ਕਮਜ਼ੋਰਾ ਹੋ ਗਿਆ।
ਵੱਧ ਗਈ। ਹਾਂ,
ਹਾਂ, ਵੀ ਫਿਰ ਉਹ ਕਮਜ਼ੋਰਾ ਪੈ ਜੂਗਾ।
ਮੈਂ ਤੇ ਉਹ ਮਾੜੀ ਹੈ ਹਾਂ ਤੈਨੂੰ ਲੱਗਦੀ ਨੂੰ। ਮੈਂ ਤਾਂ ਕੋਈ ਬੈਠੀ ਗਿਆ।
ਉਹੀ ਤਾਂ ਗੱਲ ਆ।
ਜਾਂ ਤਾਂ ਟੇਬਲ ਦੇ ਵਿੱਚ ਕੁਰਸੀਆਂ ਫੇਰ
ਤੂੰ
ਇੱਥੇ ਆਇਆ ਮੈਂ,
ਸਿਆਣਾ।
ਡੈਡੀ ਕੋ ਜ਼ਿਆਦੇ ਹੋਊਗਾ।
ਇੱਥੇ ਆਇਆ ਗੁਰੂ, ਇੱਥੇ ਆਇਆ ਮੈਂ ਮਹਿੰਦਰ ਬਾਪੂ ਗੱਲਾਂ ਉੱਥੇ ਜਾਂਦਾ ਉਹਦਾ।
ਆਉਣਾ। ਤੇਰੇ ਬਾਪੂ ਤਾਂ ਪਿਆ, ਬਹਿ ਜਾ ਹੁਣ ਬਾਪੂ।
ਯਾਰ ਪਤਾ ਭੜਕ ਜੂਗਾ ਉਹ, ਕਹਿੰਦੀ ਪਿਆ ਪਰ ਹੁਣ ਪਿਆ ਉਹਦਾ ਲੱਗ ਰਿਹਾ ਤਾਂ ਇੰਤਜ਼ਾਰ ਦੀਆਂ ਘੜੀਆਂ ਖਤਮ ਨੇ, ਬੋਲ ਮਾਰਨ ਲੱਗੀ ਆ ਉਹ।
ਪਿਆ ਥੋੜੀ ਆ ਉਹ, ਉਹ ਤਾਂ ਬੈਠਾ।
ਉਹਨੂੰ ਬਾਹਰ ਲਿਆ, ਉਹਨੂੰ ਬਾਹਰ ਬਹਿ ਜਾਓ, ਬਾਹਰ ਬਾਹਰ
ਹਾਂ, ਮੈਂ ਬਾਹਰ ਲਿਆਉਣਾ
ਬਾਹਰ ਕਿੱਥੇ ਬੈਠੂਗਾ ਉਹ?
ਮੈਂ ਹਵਾ 'ਚ ਬਹਿ ਜੂ ਰੇ।
ਮੈਂ ਜੂਗਾ ਕੋਈ ਨਾ। ਆ ਗਿਆ ਜੀ, ਆ ਗਿਆ। ਮੈਂ ਜੁੱਤੀ ਪਾ ਲਈ ਉਹਨੇ, ਮੈਂ ਜੁੱਤੀ ਪਾ ਲਈ, ਤਿਆਰ ਹੋ ਗਿਆ ਜੀ ਹਨਾ।
ਮੈਂ ਲੈ
ਆ ਕੇ ਆਈ ਕਹਿਣਾ ਸੋਡੀ ਸ਼ਰਮ ਡੁੱਬ ਜੇ।
ਹਾਂ ਹਾਂਜੀ ਨੇਤਾ ਜੀ,
ਜੁੱਤੀ ਬਾਹਰ ਆ ਗਿਆ।
ਚਲਿਏ ਪ੍ਰਧਾਨ ਜੀ।
ਉਹ ਤਾਂ ਆਪਦਾ ਗੋਲੀ ਵਾਲਾ ਪੱਤਾ ਲਈ ਬੈਠੇ ਨੇ।
ਲਓ ਜੀ, ਚਲੋ। ਹੈਂ, ਚੱਲ ਬਾਹਰ ਚੱਲ। ਹਾਂ ਚੱਲ।
ਬਾਹਰ ਲੈ ਪਲੇਟ ਧਰਤੀ। ਬਾਅਦ ਕਹਿੰਦਾ ਮੈਂ ਕਹਿੰਦਾ ਕਹਿੰਦਾ ਜੇ ਮੈਂ ਮੈਂ ਕਹਿੰਦਾ ਰੋਟੀ ਬਾਹਰ ਧਰ ਦਿਆ ਕਰ ਡੈਡੀ ਜੀ, ਕਹਿੰਦਾ ਨਹੀਂ ਬਾਹਰ ਨਹੀਂ ਧਰਦੀ, ਤੁਸੀਂ ਅੰਦਰ ਧਰ ਲਿਆ ਕਰੋ।
ਚਲੋ ਜੀ, ਦੇਖੋ ਰੱਬ ਕਿਵੇਂ ਗਰਜ ਰਿਹਾ ਹਨਾ, ਤੇ ਦੇਖੋ ਕਿਵੇਂ ਗਰਦ ਉਹ ਹੋ ਰਹੀ ਆ। ਕੈਮਰੇ ਤੁਹਾਨੂੰ ਦੀਂਦਾ ਹੀ ਆ, ਹਵਾ ਤੇ ਬਿਜਲੀ ਲਸ਼ਕ ਰਹੀ ਆ। ਤੇ ਅੱਜ ਤੁਹਾਨੂੰ ਸੁਣਾਤੀਆਂ ਅਸੀਂ ਨੇ ਬਾਹਰੇ ਬੈਠ ਕੇ ਗੱਲਾਂ ਬਾਤਾਂ ਤੇ ਮਾਹੌਲ ਦਿਖਾ ਦਾ।
ਕਹਿੰਦਾ ਉਰੇ ਨਾ ਰੋਟੀ ਧਰ।
ਅੱਜ ਸਾਰੇ ਲੋਕ ਆਲੇ ਦੁਆਲੇ ਬਾਹਰ ਹੀ ਬੈਠੇ ਨੇ, ਹਵਾ 'ਚ ਨਜ਼ਾਰੇ ਲੈ ਰਹੇ ਨੇ, ਠੰਡੀ ਹਵਾ ਚੱਲ ਰਹੀ ਹੈ, ਕਿਤੇ ਮੀਂਹ ਪੈ ਰਿਹਾ ਹੋਣਾ ਹਨਾ।
ਸਾਰਾ ਦਿਨ ਸ਼ਾਮ ਤੋਂ ਸ਼ਾਮ ਤੋਂ ਬਾਪੂ ਗੱਲਾਂ ਦੇ ਲੈ।
ਆ ਗਏ ਜੀ, ਆ ਗਏ ਬਰਨਾਂਡੋ ਆ ਗਏ।
ਆ ਗੋ ਜੀ, ਕਰੋ ਸਵਾਗਤ।
ਸਵਾਗਤਮ।
ਹਾਂਜੀ ਹਾਂ।
ਸਾਰਾ ਚੁੱਪ ਕਰਕੇ ਆਊਗਾ।
ਮੰਮੀ ਤੂੰ ਰਹਿ।
ਹਾਂ, ਇੱਥੇ ਕਿੱਥੇ ਬਹਿਣਾ ਉਸ ਮੰਜੀ ਤੇ?
ਬਾਪੂ ਦਾ ਦੂਜਾ ਮੰਜਾ ਕੱਢ ਕੇ ਲਿਆਉਣਾ ਪਊਗਾ।
ਕੁਰਸੀ ਦੇ ਬਾਰੇ
ਆਏ ਨੀ ਪਤਾ ਜਦੋਂ ਬੈਠੇ ਉਦੋਂ ਰੱਬ ਕੁਛ ਕਰਦੇ।
ਇੰਨਾ ਚਿਰ ਨਹੀਂ ਹੈਗਾ, ਮੈਨੂੰ ਕੁਛ ਨਹੀਂ
ਇਹ ਬਹੁਤ ਕਰਨੀ ਹੈ।
ਕਰਨੀ ਵਾਲੇ ਸੰਤ ਨੇ ਇਹ।
ਜੀ
ਕੋਈ ਨਾ ਕੋਈ ਕਰਾਮਾਤ ਕਰਾ ਦੇਣ ਇਹ।
ਮੰਮਾ, ਲੈ ਤੂੰ ਅੱਜ ਹੀ ਕਰਿਆ ਕਰ, ਐ ਕਰਦੇ ਊ।
ਰੱਬਾ ਜਾਂ ਤਾਂ ਪਾ ਦੇ ਜਾਂ ਬੰਦ ਕਰ ਦੇ।
ਹੂੰ ਲੱਗ ਰਹੀ ਤੇ ਨੀਂਦ
ਘੱਟੋ ਘੱਟ ਸਾਨੂੰ ਗਰੀਬਾਂ ਨੂੰ ਗਰਮੀ 'ਚ ਨਾ ਮਾਰ, ਮਾੜੀ ਮੋਟੀ ਲਾਈਟ ਆ ਜੂਗੀ, ਅਸੀਂ ਅੰਦਰ ਵੜਦੇ ਹੋ ਜਾਂਗੇ।
ਓ ਯਾਰ, ਤੂੰ ਬੜਾ ਬੰਦ ਕਰ ਇਹਨੂੰ, ਕਹਤਾ ਹੈਗਾ ਤੂੰ ਕਰਦਾ ਹੁਣ।
ਹੋਰ ਦੇਖ, ਆਏ ਹਾਏ ਆਏ ਹਾਏ।
ਐ ਚੈੱਕ ਕਰ ਕਿੱਥੇ ਕਿੱਥੇ ਪਏ ਨੇ ਬੰਦੇ।
ਇਹ ਕਹਿੰਦਾ ਕਿਹੜੇ ਕਿਹੜੇ ਨਿਕਲ ਆਏ, ਜਿਹੜੇ ਹਾਲੇ ਖੁੱਡਾਂ ਜੀਆਂ 'ਚ ਬੜੇ ਬੈਠੇ ਨੇ, ਕਹਿੰਦਾ ਹਾਲੇ ਨਹੀਂ ਆਉਂਦਾ ਜਦੋਂ ਤੱਕ ਉਹ ਬਾਹਰ ਨਹੀਂ ਨਿਕਲਦੇ ਹੈਗੇ।
ਹੂੰ।
ਫੇਰ ਆਉਂਗਾ।
ਹੋਰ।
ਇਹ ਦੇਖਣ ਉਹ ਲੱਗ ਗਿਆ ਗੱਲ ਜਾਣਾ ਹਾਂ ਤਾਂ।
ਉਹ
ਹੁਣ ਤਾਂ ਲੱਗ ਗਿਆ ਲਸ਼ਕੋਰਾਂ ਜਿਹੀਆਂ ਜ਼ਿਆਦੇ ਮਾਰਨ।
ਇਹਦਾ ਹੀ ਲੱਗੂਗਾ ਲਸਕੋਰਾ ਮਾਰ ਕੇ।
ਇਹ ਤਾਂ
ਮੀਂਹ ਪੈਣ ਲੱਗ ਗਿਆ ਫਿਰ ਤਾਂ ਲਾਈਟ ਆ ਜਾਊਗੀ ਮੀਂਹ ਚ ਤਾਂ।
ਆਹੋ, ਉਰੇ ਤਾਂ ਉਹੀ ਨਹੀਂ ਆਉਂਦੀ ਹੈਗੀ।
ਹਮ
ਜਦੋਂ ਹਵਾ ਹੀ ਦੀ ਲਾਈਟ ਤਾਂ ਉਹਦੀ ਬਾਗੀ, ਤੈਨੂੰ ਮੀਂਹ ਚ ਲਾਈਟ ਕਿੱਥੋਂ ਦੇ ਦੇਣਗੇ ਇਹ। ਹੁਣ ਤਾਂ ਉਹਨਾਂ ਕੋਲ ਬਹਾਨਾ ਵੀ ਏਦੂ ਪਹਿਲਾਂ ਤਾਂ ਜ਼ਿਆਦੇ ਹਵਾ ਆ ਕੇ ਗਈ ਹੋਈ ਆ।
ਹਵਾ ਬਾਜੇ, ਹਵਾ ਚੱਲੀ ਵੀ ਲੈ ਗਏ।
ਹੋਰ ਹੋਰ।
ਹਮ ਪਹਿਲਾਂ ਪਾਣੀ ਨਾ ਛੱਡੋ, ਟੈਂਕੀ ਨਹੀਂ।
ਛੱਡੂਗਾ ਜਾ ਕੇ।
ਪਾਣੀ ਕਹਿ ਦੋ ਵੀ ਜ਼ਿਆਦੇ ਨਾ ਛੱਡਿਓ।
ਪਹਿਲਾਂ ਨਾ।
ਪਹਿਲਾਂ ਹੀ ਟੈਂਕੀ ਨਾ ਡੋਲਿਓ ਕਹਦੇ, ਬਾਅਦ ਹੀ ਡੋਲ ਦਿਓ, ਕਿਤੇ ਟੈਂਕੀ ਖਾਲੀ ਕਰ ਦੋ।
ਤੜਕੇ ਦੀ ਭਰੀ ਲੜ ਵਾਲੇ ਦੁਬਾਰੇ ਭਰੀ ਟੈਂਕੀ ਤਾਂ ਭਰ ਲਈ ਸੀ।
ਆ ਤਾਂ ਮੈਨੂੰ ਕਹਿੰਦੀ ਕਹਿੰਦੀ ਮੰਮੀ ਨੇ ਦੁਪਹਿਰੇ ਭਰਤੀ।
ਉਹ ਹੋਰ ਉਦੋਂ ਮੋਟਰ ਕੌਣ ਚਲਾ ਕੇ ਗਿਆ ਸੀ? ਮੈਂ ਜਦੋਂ ਸਿਰ ਬਾਰੀ ਸੀ ਉਦੋਂ ਬੰਦ।
ਹਾਂ, ਦੁਪਹਿਰੇ ਭਰੀਆਂ ਟੈਂਕੀਆਂ।
ਹਾਂ ਹਾਂ, ਜਾਣ ਤੋਂ ਪਹਿਲਾਂ ਭਰੀ ਹੈ, ਜਾਣ ਤੋਂ ਪਹਿਲਾਂ ਭਰੀ ਮੈਂ ਚਲਾ ਕੇ ਗਈ ਸੀ।
ਹਾਂ ਬਸ ਹਾਂ।
ਬਸ ਫੇਰ ਅਸੀਂ ਤਾਂ ਡੋਲੀ ਨੀ, ਅਸੀਂ ਨੇ ਕਿਹੜਾ ਕੁਛ ਕਰਿਆ।
ਸਰ ਜੂਗਾ ਫਿਰ ਤਾਂ। ਹੁਣ ਵੀ ਇਹ ਦੋਏ ਨਾ ਤਿੰਨ ਸਾਲ ਤੂੰ ਨਾ ਤੇ ਹੁਣ ਤੂੰ ਕੀ ਕਰਿਆ ਨਾ ਹੁਣ ਅੱਜ?
ਨਾ।
ਇਹ ਤਾਂ ਤੌਲੀਆ ਰੱਖੀ ਪਿਆ ਸਰਾਣੇ।
ਹੁਣ ਕਹਿੰਦਾ ਇੱਕ ਵੀ ਕਰਿਆ ਤੈਂ ਪਰ ਨਾ ਹੁਣ ਨੂੰ ਹੱਥ ਤੇ
ਭਾਈ ਜੇ ਕਿਸੇ ਨੇ ਨਹੁੰ ਕਟਵਾਉਣੇ ਨੇ, ਸਾਡੇ ਕੋਲ ਮਸ਼ੀਨ ਚੱਲ ਰਹੀ ਹੈ, ਸਾਈ ਦੇ ਜਿਓ ਆ ਕੇ।
ਤਾਂ ਇਹਦੇ ਦੋਏ ਨਾ ਤੇ ਰੇੜੀ ਵਿੱਕੀ ਨਾ ਲੈ।
ਬੱਚਿਓ, ਆਦੇ ਹੱਥਾਂ ਪੈਰਾਂ ਦੇ ਨਹੁੰ ਦੇ ਦਿਓ ਪਾਪਾ ਨੂੰ, ਵਿਹਲੀ ਪਈ ਆ।
ਫਿਰ ਨਾ ਬਿੱਲ ਨਹੀਂ ਹੁੰਦੇ।
ਮਸ਼ੀਨ ਵੇਲੀ ਆ।
ਐਸਾ ਮਸ਼ੀਨ ਚੱਲ ਰਹੀ ਆ ਆਪਦੇ
ਹੂੰ।
ਇੱਕ ਸਿਰੇ ਸਾਈ ਦੇਣੀ ਦੇ ਜਾਵੇ ਪੰਜ ਹਜ਼ਾਰ ਸਾਈ ਦਾ।
ਤੇ।
ਓਏ ਕਿੰਨੀ ਭੈੜੀ ਲੱਗ ਰਹੀ ਆ।
ਪੰਜ ਹਜ਼ਾਰ ਸਾਈ ਦਾ ਭਾਈ,
ਹਮ
ਜੇ ਬੁੱਕ ਕਰਾਉਣੀ ਹੈ।
ਉਹੀ ਤਾਂ ਹੈਗਾ।
ਮਸ਼ੀਨਾਂ ਬੁੱਕ ਨਹੀਂ ਹੈਗੀ।
ਨਹੁੰਆਂ ਚ ਇੰਨਾ ਕੀ ਆ, ਸਾਰਾ ਦਿਨ ਚੱਬੀ ਜਾਣਾ, ਇਹ ਤਾਂ ਵਿਚਾਰੇ ਜਮੀ ਜਲੇ ਲਾਤੇ।
ਉਹ ਕੱਪ ਗਿਰ ਗਿਆ। ਇਹ ਡੈਡੀ, ਉਹ ਕੱਪ ਸੰਭਾਲਿਓ
ਕੱਪ ਗਿਰ ਗਈ ਉਹਦੇ ਤੁਹਾਡਾ ਲਿਆ
ਆਏ ਓਏ, ਉਹਨਾਂ ਨੂੰ ਚੱਕ ਕੇ ਅੰਦਰੋਂ
ਇਹ ਨਹੀਂ, ਨੀਲਾ ਕੱਪ ਆ ਉਹ।
ਅੱਛਾ, ਮੈਂ ਸਾਹਿਬ ਨੇ ਨਹਾਉਣ ਨੂੰ ਲਿਆ ਸੀ ਤੁਹਾਡਾ ਕੱਪ।
ਨਾ ਭਾਈ ਕਰ ਲਾ।
ਨਾ, ਇਹ ਉੱਪਰੋਂ ਗਿਰਿਆ ਡੈਡੀ ਦਾ।
ਨਾ ਨਾ ਲਾ।
ਅੱਛਾ।
ਲਾਈਟ ਆ ਗਈ ਬਈ ਓਏ।
ਹਾਂ।
ਹਮ
ਆਹੋ।
ਸੁੱਚੀ ਆ ਗਈ,
ਪਹਿਲਾਂ ਜਦੋਂ ਕਹਿ ਦਿੰਦੇ ਲਾਈਟ ਆ ਗਈ, ਐ ਚੱਕਦੇ ਸਾਰੇ ਕੰਨ ਵੀ ਆ ਗਈ।
ਆ ਗਈ।
ਸੈਬੀ ਨੇ ਦੇਖੀ ਮੈਂ ਕੰਨ ਚੱਕੇ ਦੇ।
ਤੇ ਮਾਮਾ ਕਹਿੰਦਾ ਨਹੀਂ ਇੱਕ ਦੂਜੇ ਥੱਪੜ ਮਾਰੋ, ਲਾਈਟ ਫੇਰ ਆਊਗੀ।
ਹੈਂ, ਲੈ ਫੜ।
ਤੇ ਮਾਮਾ ਵੱਡਾ ਕਹਿੰਦਾ ਇੱਕ ਦੂਜੇ ਥੱਪੜ ਮਾਰੋ ਹੁਣ ਜੇ ਲਾਈਟ ਵਗ ਜਾਂਦੀ।
ਆਏ ਪੁੱਤ, ਬੱਖੀ ਚ ਮਾਰਿਆ ਮੋਟੇ।
ਇਹਨਾਂ ਦਾ ਮਾੜੀ ਜੀ ਕਹਿਣ ਨੀ ਦੇਖ ਲਾ, ਇਹ ਵੀ ਪਿਆ
ਲੈ ਫਿਰ ਮਾਰ ਲੈ।
ਬਸ ਕਰ,
ਕਹਿੰਦਾ ਲੈ ਮੈਂ ਮਾਰਾਂ।
ਪਿਆ ਦੇਖ ਲਾ।
ਬਸ ਤੈਨੇ ਮੇਰੇ ਬੱਖੀ ਚ ਆਏ ਮੇਰੇ ਪੁੱਤ ਬਸ।
ਲੈ ਮੈਂ ਤੇਰਾ ਮਾਰ ਦਿੰਦਾ ਫਿਰ। ਮੈਨੂੰ ਮਾਰ।
ਆ ਦੇਖਿਓ ਮੈਡਮ ਜੀ।
ਤੇਰੇ ਮਾਮੇ ਨੇ ਮਾਰਿਆ ਥੱਪੜ, ਕਹਿੰਦਾ ਤੇਰੀ ਮਾਮੀ ਨੇ ਵੱਜਿਆ ਜਾ ਕੇ ਵੱਡੀ ਦੇ ਮੂੰਹ ਤੇ ਦੜ ਦੇ ਕੇ ਕਹਿੰਦੀ ਆ ਕੀ?
ਉਹ ਤਾਂ ਫਿਰ ਹੁਣ ਮੈਂ ਕੀ ਕਰਾਂ, ਲਾਈਟ ਨਹੀਂ ਆ ਰਹੀ।
ਕਹਿੰਦਾ ਮੈਂ ਤਾਂ ਮਾਰਦਾ ਸੀ, ਲਾਈਟ ਆ ਜੂਗੀ।
ਚੱਲ ਪੈ ਜਾ।
ਮੰਮਾ, ਮੇਰੇ ਦੂਸਰੇ ਪਾ ਦੇ ਕੱਪੜੇ।
ਤੂੰ ਨਾ ਲਿਪਟ ਕੇ ਪੈ ਜਾ, ਮੱਛਰ ਲੜਦਾ।
ਕਾਲੂ ਕਾਲੂ ਕਾਲੂ।
ਤੂੰ ਪੈਰਾਂ ਤੇ ਲੈ ਲੈ।
ਡੈਡੀ ਦੀ ਗੋਦੀ 'ਚ ਸਿਰ ਧਰ ਲਾ।
ਮੇਰੇ ਦੂਸਰੇ ਪਾ ਦੇ, ਮੇਰੇ ਕਾਲੇ ਪਾ ਰੱਖੇ ਨੇ ਸੋਨੇ।
ਪੱਖਾ ਬੰਦ ਕਰਕੇ ਆਇਆ ਕਿ ਚੱਲ ਰਿਹਾ ਅੰਦਰ?
ਚੱਲ ਰਿਹਾ ਪੱਖਾ, ਚੱਲ ਰਿਹਾ ਬਾਪੂ ਵਾਲਾ।
ਚੱਲ ਰਿਹਾ।
ਹਾਂ।
ਦੇਖ, ਸਾਡਾ ਫਰੈਂਡ ਆ ਗਿਆ।
ਪੱਖਾ ਬੰਦ ਕਰਿਆ ਉਹਨਾਂ ਕੀ ਸੀ ਹੈ?
ਤੇਰਾ ਫਰੈਂਡ ਆ ਗਿਆ, ਚੂਹੀ ਦਾ ਫਰੈਂਡ ਆ।
ਆ ਪੱਖਾ ਬੰਦ ਕਰਿਆ ਅੰਦਰੋਂ।
ਕਰਦਾ ਲੈ ਦੇਖ ਲਾ, ਤੇਰਾ ਫਰੈਂਡ ਦੇਖੀ ਤਾਂ ਦੇਖ ਲਾਗਾ,
ਮੈਂ ਨਹੀਂ ਮੈਂ
ਦੇਖ ਲਾ ਮਾਂ
ਮੰਮੀ ਪਾ ਦੇ
ਲੈ ਮੈਨੂੰ ਫੜਾ ਜਾ ਦੋ ਦੇ
ਖੜ ਜਾ, ਇਹਦਾ ਫਰੈਂਡ ਦਿਖਾ ਦਾਂ।
ਮੈਨੂੰ, ਫਿਰ ਨੀਂਦ ਨਹੀਂ ਆ ਰਹੀ।
ਉਹ ਦਾਦੀ ਨੂੰ ਦਿਖਾ ਦੋ, ਫਰੈਂਡ ਤਾਂ ਉਹਦਾ,
ਆ ਦੇਖੀ,
ਦਿਖਾ ਦੇ।
ਉਹ ਖੋਣ ਲੱਗ ਰਹੀ ਆ।
ਆ ਦੇਖੀ,
ਦੇ ਮੈਨੂੰ ਦਿਖਾਇਆ ਕੀ ਆ? ਦਿਖਾਈ ਦਿਖਾਈ ਦਿਖਾਈ। ਇੱਕ ਵਾਰ ਆਪ ਹੀ ਦੇਖੀ, ਇੱਕ ਵਾਰ ਕੀ ਹੈ? ਮੈਨੂੰ ਦਿਖਾਇਆ, ਮੈਨੂੰ ਦਿਖਾਇਆ।
ਦਾਦੀ ਨੂੰ ਦੇ ਦੋ,
ਮੰਮੀ ਨੇ
ਮੰਮਾ,
ਦਾਦੀ ਨੂੰ
ਸਹੇਲੀਆਂ ਨਾਲ
ਲੈ
ਜ਼ਿਆਦਾ ਯਾਦ ਆ ਰਹੀ ਆ।
ਪਹਿਲੀ ਸਹੇਲੀ ਜੀ ਆਉਣ ਲੱਗੀ ਹੈ।
ਮੈਨੂੰ ਚਲਾਇਆ ਹੈ ਵੀ।
ਮੰਮਾ, ਮੇਰੇ ਕਾਲੇ ਕੱਪੜੇ ਕਿਉਂ
ਪਹਿਲੀ ਸਹੇਲੀ
ਕੁਛ
ਪਾ
ਜੀ ਆਉਣ ਲੱਗੀ।
ਕਾਲੇ ਕੱਪੜੇ ਕੁਛ ਨਹੀਂ
ਮੈਨੂੰ
ਹਾਂ, ਉਹ ਵੀ ਨਾਲ ਆ ਗਈ ਹੈ
ਕਹਿੰਦੇ।
ਨੀਂਦ ਨਹੀਂ ਆ ਰਹੀ।
ਨਾ ਚੂਹੀ, ਚੂਹੀ ਜੀ ਹੋਇਆ ਨਾ।
ਚਲੋ ਤੇ ਅੱਜ ਦਿਨ ਚ ਸੋ ਗਿਆ ਤੀ ਤੂੰ,
ਹਾਂ, ਇਹ ਘਰ ਵਾਲੀ ਆ ਦੇਖ।
ਨਾ, ਮੈਨੂੰ ਨੀਂਦ ਆ ਤਾਂ ਰਹੀ ਆ, ਬਟ ਮੈਨੂੰ ਡਰ ਲੱਗਦਾ।
ਤਾਂ ਨੀ ਨੀਂਦ ਨੀ। ਡਰ ਨੂੰ ਪੁੱਤ ਕੋਈ ਹੁਣ ਕਾਲੇ ਸਿਰ ਵੀ ਤਾਂ ਹੈਗੇ ਨੇ ਆਪਣੇ, ਚੁੰਨੀ ਚ ਤੂੰ
ਹੂੰ।
ਓ ਯਾਰ,
ਲਿਪਟਿਆ ਪਿਆ।
ਨਾ ਪੱਗ ਵਾਲੀ ਚੁੰਨੀ ਲੈ ਰਹੀ ਇਹਦੇ ਬੁੜੇ ਨੇ ਪੱਗ ਵਾਲੀ ਚੁੰਨੀ।
ਕਾਲਾ ਗੇਟ ਕਹਿ ਰਹੀ ਆ ਮੈਂ, ਇਨਸਾਨ ਆ ਤੇ ਗੇਟ ਦਾ ਤਾਂ ਕੁਝ ਨਹੀਂ ਹੁੰਦਾ। ਮੈਂ ਤਾਂ ਇਨਸਾਨ ਆ, ਮੈਂ ਨਹੀਂ।
ਆ ਦੇਖ ਸਾਹਿਬ ਵੀ ਆ ਦੇਖ, ਕਾਲਾ ਡੱਬੀਆਂ ਵਾਲਾ ਪਰਨਾ ਲਈ ਪਿਆ।
ਕਿੱਥੇ ਆ? ਬਟ ਮੈਨੂੰ ਨਹੀਂ
ਹੋਰ ਪਾਏ ਸਾਡੇ ਜਾਂਦੀ ਹੈ।
ਮਹਾਂ ਚੂਹੀ ਜੀ ਉਹਦੇ ਘਰ ਵਾਲੀ।
ਕਾਲਾ ਕਿੱਥੇ ਦਾ?
ਹਾਂ।